ਪੰਜਾਬ ਪੁਲਿਸ ਦੇ ਜਵਾਨ ਵੱਲੋਂ ਦਾ ਆਪਰੇਸ਼ਨ ਕਰਵਾਇਆ ਗਿਆ। ਆਪਰੇਟ ਤੋਂ ਬਾਅਦ ਜਿਹੜੀ ਹੈ ਇਸ ਭੈਣ, ਨੇਤਰਹੀਣ ਭੈਣ ਨੂੰ ਨਵਾਂ ਜੀਵਨ ਮਿਲਿਆ ਹੈ।
ਤੇ ਪ੍ਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ ਕਿ ਆਪਰੇਸ਼ਨ ਹੋ ਗਿਆ। ਆਪਰੇਸ਼ਨ ਦੇ ਹੁੰਦਿਆਂ ਸਾਰ ਹੀ ਤੇ ਬੀਬੀ ਕਹਿੰਦੀ ਕਿ ਮੈਨੂੰ ਦਿਖਣਾ ਸ਼ੁਰੂ ਹੋ ਗਿਆ। ਦੋ ਸਾਲ ਤੋਂ ਵਿਚਾਰੇ ਧੱਕੇ ਖਾ ਰਹੇ ਸੀਗੇ ਤੇ ਡੇਢ ਦੋ ਮਹੀਨਿਆਂ ਤੋਂ ਇਹਦਾ ਘਰ ਵਾਲਾ ਜਿਹੜਾ ਸੀ ਇੱਥੇ ਕੰਮ ਕਰਦਾ ਸੀ, ਉਹ ਇਹਨੂੰ ਲੈ ਇੱਥੇ ਲੈ ਕੇ ਆਇਆ ਸੀਗਾ ਤੇ ਉਹ ਨਾ ਤੇ ਕੰਮ ਕਰ ਸਕਦਾ ਸੀ, ਨਾਲ ਇਹਦੇ ਬੱਝਾ ਹੋਇਆ ਸੀਗਾ ਵੀ ਇਹਨੂੰ ਬਾਥਰੂਮ ਕਰਾਉਣਾ, ਇਹਨੂੰ ਧੁੱਪੇ ਛਾਵੇਂ ਕਰਨਾ। ਜਿਹੜੀ ਅੱਖਾਂ ਦੀ ਲਾਈਟ ਸੀ ਮੈਡੀਸਿਨ ਕੋਲ ਲੈ ਗਈ ਇਹ ਜੀ, ਤੇ ਮੈਡੀਸਿਨ ਲੈਣ ਕਰਕੇ ਉਹ ਰਿਐਕਸ਼ਨ ਹੋਇਆਗਾ ਤੇ ਅੱਖਾਂ ਦੀ ਲਾਈਟ ਚਲੀ ਗਈ।
ਜਦੋਂ ਸਵੇਰੇ ਡਿਊਟੀ ਤੇ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਮਨ ਦੇ ਵਿੱਚ ਦੋ ਤਰ੍ਹਾਂ ਦੇ ਵਿਚਾਰ ਆਉਂਦੇ ਹੋਣੇ ਤੁਹਾਡੇ ਕਿ ਅੱਜ ਸੇਵਾ ਵੀ ਜ਼ਰੂਰੀ ਹੈ ਤੇ ਡਿਊਟੀ ਵੀ ਜ਼ਰੂਰੀ ਹੈ।
ਵੀ ਸੇਵਾ ਕੋਈ ਜ਼ਰੂਰੀ ਨਹੀਂ ਕਿ ਵੀ ਆਪਾਂ ਕਿਸੇ ਜਾ ਕੇ ਜੂਠੇ ਭਾਂਡੇ ਮਾਂਜਣੇ ਆ ਜਾਂ ਕਿਸੇ ਵੇਲੇ ਜਾ ਕੇ ਆਪਾਂ ਵੀ ਕੋਈ ਝਾੜੂ ਮਾਰਨਾ। ਸੇਵਾ ਤੁਸੀਂ ਕਿਸੇ ਮਨ ਦੇ ਨਾਲ ਵੀ ਕਰ ਸਕਦੇ ਹੋ। ਤੁਸੀਂ ਕਿਸੇ ਨੂੰ, ਗਰੀਬ ਨੂੰ ਫੜ ਕੇ, ਆ ਕੋਈ ਬਜ਼ੁਰਗ ਆ, ਉਹਨੂੰ ਸੜਕ ਕ੍ਰਾਸ ਕਰਾ ਦਿਓ, ਉਹ ਵੀ ਇੱਕ ਸੇਵਾ।
ਕਿਸ ਤਰ੍ਹਾਂ ਰਾਬਤਾ ਬਣਾਇਆ ਦਲਜੀਤ ਭਾਈ ਨਾਲ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ? ਕਿਉਂਕਿ ਡਾਕਟਰ ਦੇ ਲੈ ਕੇ ਜਾਣ ਦੀ ਬਜਾਏ ਤੁਸੀਂ ਦਲਜੀਤ ਭਾਈ ਨੂੰ ਫੋਨ ਲਾਇਆ ਤੇ ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਅਤੇ ਭੈਣ ਦੀ ਨੇਤਰਹੀਣ ਭੈਣ ਦੀ ਰੋਸ਼ਨੀ ਵਾਪਸ।
ਮੈਂ ਇਹਨਾਂ ਨੂੰ ਫੋਨ ਮਾਰਿਆ ਵੀ ਆਂਦੇ ਤੁਸੀਂ ਕਿੱਥੇ ਜੇ? ਮੈਂ ਮੈਂ ਲਵਲੀ ਟਰਾਂਸਪੋਰਟ ਦੇ, ਆਂਦੇ ਮੈਂ ਸ਼ਹੀਦਾਂ ਸਾਹਿਬ ਹੀ ਆ। ਇਹ ਪੰਜ ਮਿੰਟ ਨਹੀਂ ਲੱਗਦੇ ਇੱਥੇ ਆ ਗਏ। ਇਹਨੇ ਆਣ ਕੇ ਭੈਣ ਨਾਲ ਗੱਲਬਾਤ ਕੀਤੀ। ਇਹਨੇ ਆਖਿਆ ਵੀ ਕੋਈ ਟੈਸਟ ਕਰਾਉਣੀ ਉੱਥੇ ਟੈਸਟ ਕਰਾਓ ਜਾ ਕੇ।
ਸਾਡੀ ਸ਼ੋਪ ਦੇ ਬਾਹਰ ਹੀ ਰਹਿੰਦੇ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਜੀ ਕੱਪਲ ਨੂੰ ਦੇਖਿਆ ਕਿ ਇਹ ਦੋਵਾਂ ਦਾ ਬਹੁਤ ਹੀ ਔਖਾ ਸੀਗਾ। ਜਿਹੜਾ ਹਸਬੈਂਡ ਸੀਗਾ ਉਹ ਲੇਬਰ ਤੇ ਕੰਮ ਕਰਦਾ ਸੀਗਾ।
ਵੀਰਾਂ ਦਾ ਮਾਣ ਵਧਾਇਆ ਗਿਆ, ਮੈਂ ਦੇਖ ਰਿਹਾ ਸਨਮਾਨਿਤ ਕੀਤਾ ਤੁਸੀਂ ਸਰੋਪਿਆ ਸਾਹਿਬ ਪਾ ਕੇ ਇਸ ਵੀਰਾਂ ਨੂੰ ਸਨਮਾਨਿਤ ਕਰੋਗੇ।
ਜਿਨ੍ਹਾਂ ਨੇ ਬਹੁਤ ਹੀ ਵੱਡਾ ਕੰਮ ਕੀਤਾ ਹੈ, ਨੇਤਰ ਦੇਣੇ ਸਭ ਤੋਂ ਵੱਡਾ ਦੁਨੀਆ ਦਾ ਸਭ ਤੋਂ ਵਧੀਆ ਕੰਮ। ਉਹ ਇੱਕ ਹਿਸਾਬ ਦੇ ਬਾਬਾ ਦੀਪ ਸਿੰਘ ਜੀ ਆਪ ਹੀ ਸਹਾਈ ਹੋਏ, ਅੰਗ ਸੰਗ ਸਹਾਈ ਹੋ ਕੇ ਉਹਨਾਂ ਨੇ ਇਹਨਾਂ ਦਾ ਕੰਮ ਕਰਵਾਇਆ ਜੀ।
On air ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੇ ਸ਼ਹੀਦਾਂ ਸਾਹਿਬ ਦੇ ਬਾਹਰ ਦੀਆਂ ਸਾਂਝੀਆਂ ਜਾ ਰਹੀਆਂ ਅਤੇ ਇਨਸਾਨੀਅਤ ਦੀ ਜਿੰਦਾ ਮਿਸਾਲ ਨੇ ਪੰਜਾਬ ਪੁਲਿਸ ਦੇ ਉਸ ਜਵਾਨ ਨਾਲ ਮਿਲਾਉਣ ਜਾ ਰਿਹਾ ਜਿਹੜਾ ਪੰਜਾਬ ਪੁਲਿਸ ਦੀ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦਾ ਫਰਜ਼ ਨਿਭਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਇੱਕ ਨੇਤਰਹੀਣ ਭੈਣ ਦੀਆਂ ਰੋਸ਼ਨੀ ਵਾਪਸ ਆਈ ਹੈ ਤੇ ਇਸ ਪੰਜਾਬ ਪੁਲਿਸ ਦੇ ਜਵਾਨ ਵੱਲੋਂ ਦਾ ਆਪਰੇਸ਼ਨ ਕਰਵਾਇਆ ਗਿਆ। ਆਪਰੇਟ ਤੋਂ ਬਾਅਦ ਜਿਹੜੀ ਹੈ ਇਸ ਭੈਣ, ਨੇਤਰਹੀਣ ਭੈਣ ਨੂੰ ਨਵਾਂ ਜੀਵਨ ਮਿਲਿਆ ਹੈ। ਤਾਂ ਗੱਲਬਾਤ ਕਰਦੇ ਹਾਂ ਐਸਆਈ ਦਲਜੀਤ ਸਿੰਘ ਜੀ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦਿੰਦੇ ਨੇ ਤੇ ਨਾਲ ਦੀ ਨਾਲ ਹੀ ਇਨਸਾਨੀਅਤ ਦਾ ਫਰਜ਼ ਵੀ ਨਿਭਾ ਰਹੇ ਨੇ। ਦਲਜੀਤ ਭਾਜੀ, ਬਹੁਤ ਬਹੁਤ ਵਧਾਈ ਦੇ ਪਾਤਰ ਹੋ, ਕਿਉਂਕਿ ਇਹੋ ਜਿਹੀਆਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ ਜ਼ਿਆਦਾਤਰ। ਅੱਜ ਇਹ ਜਿਹੜੀ ਤਸਵੀਰਾਂ ਮਨ ਨੂੰ ਜ਼ਰੂਰ ਮੋਹ ਰਹੀ ਹੈ, ਤਾਂ ਇਹੋ ਜਿਹੀਆਂ ਤਸਵੀਰਾਂ ਨਜ਼ਰ ਨਹੀਂ ਆਉਂਦੀਆਂ। ਕਿਵੇਂ ਇਸ ਭੈਣ ਬਾਰੇ ਪਤਾ ਚੱਲਿਆ ਤੇ ਕੀ ਹਾਲਾਤ ਸੀ ਇਸ ਭੈਣ ਦੇ ਅਤੇ ਕੀ ਹੋਇਆ ਸੀ ਇਸ ਨੂੰ?
ਸਭ ਤੋਂ ਪਹਿਲਾਂ ਜੀ on air ਜਿਹੜਾ ਚੈਨਲ ਹੈ, ਇਹਦੇ ਦੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ, ਔਰ ਖਾਸ ਕਰਕੇ ਬਾਬਾ ਦੀਪ ਸਿੰਘ ਦਾ ਬੜਾ ਧੰਨਵਾਦ। ਉਹਦੀ ਕਿਰਪਾ, ਉਹਦੀ ਉਹਦੀ ਬਖਸ਼ਿਸ਼ ਸਦਕਾ ਇਹ ਭੈਣ ਦੀ ਜਿਹੜੀ ਅੱਖਾਂ ਦੀ ਲਾਈਟ ਹੈ ਉਹ ਵਾਪਸ ਆਈ ਆ। ਤੇ ਇਹ ਅਸੀਂ ਕਹਿ ਸਕਦੇ ਹਾਂ ਕਿ ਇਹ ਪ੍ਰਮਾਤਮਾ ਨੇ ਕੋਈ ਜਾਦੂਈ ਕਰਿਸ਼ਮਾ ਜਿਹੜਾ ਹੋਇਆ ਵਾ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਇਹ ਭੈਣ ਦੀ ਜਿਹੜੀ ਅੱਖਾਂ ਦੀ ਲਾਈਟ ਸੀਗੀ ਉਹ ਅਚਾਨਕ ਕੋਈ ਮੈਡੀਸਨ ਲੈਣ ਕਰਕੇ ਉਹ ਅੱਖਾਂ ਦੀ ਲਾਈਟ ਚਲੀ ਗਈ, ਤੇ ਦੋ ਸਾਲ ਤੋਂ ਵਿਚਾਰੇ ਧੱਕੇ ਖਾ ਰਹੇ ਸੀਗੇ। ਤੇ ਡੇਢ ਦੋ ਮਹੀਨਿਆਂ ਤੋਂ ਇਹਦਾ ਘਰ ਵਾਲਾ ਜਿਹੜਾ ਸੀ ਇੱਥੇ ਕੰਮ ਕਰਦਾ ਸੀ, ਉਹ ਇਹਨੂੰ ਲੈ ਇੱਥੇ ਲੈ ਕੇ ਆਇਆ ਸੀਗਾ, ਤੇ ਉਹ ਨਾ ਤੇ ਕੰਮ ਕਰ ਸਕਦਾ ਸੀ, ਨਾਲ ਇਹਦੇ ਬੱਝਾ ਹੋਇਆ ਸੀਗਾ ਵੀ ਇਹਨੂੰ ਬਾਥਰੂਮ ਕਰਾਉਣਾ, ਇਹਨੂੰ ਧੁੱਪੇ ਛਾਵੇਂ ਕਰਨਾ, ਨਾ ਇਹਨਾਂ ਕੋਲ ਘਰ ਸੀਗਾ। ਜਿਹੜੀ ਦੁਕਾਨ ਸਾਹਮਣੇ ਦੇਖ ਰਹੇ ਹੋ, ਇੱਥੇ ਇਹਨਾਂ ਨੇ ਆਪਣਾ ਬਿਸਤਰਾ ਦਿੱਤਾ ਹੋਇਆ ਸੀਗਾ ਤੇ ਇੱਕ ਬੈਂਚ ਦਿੱਤਾ ਹੋਇਆ ਜਿੱਥੇ ਉੱਤੇ ਸੌਂਦੇ ਸੀਗੇ, ਘਰ ਬਾਰ ਕੋਈ ਨਹੀਂ ਹੈਗਾ। ਤੇ ਇਹਦੀ ਜਿਹੜੀ ਗੱਲ ਸੀਗੀ ਉਹ ਸਰਦਾਰ ਭਜਨ ਸਿੰਘ ਐਸਆਈ ਸਾਡੇ ਟਰੱਕ ਦੇ ਇੱਥੇ ਲੱਗੇ ਡਿਊਟੀ ਸ਼ਹੀਦਾਂ ਸਾਹਿਬ, ਉਹਨਾਂ ਨੇ ਮੇਰੇ ਨਾਲ ਜ਼ਿਕਰ ਕੀਤਾ ਸੀਗਾ ਕਿ ਇੱਦਾਂ ਇੱਕ ਭੈਣ ਆ ਜਿਹਦੀਆਂ ਅੱਖਾਂ ਦੀ ਲਾਈਟ ਨਹੀਂ ਹੈਗੀ ਤੇ ਆਪਾਂ ਇਹਦੀ ਕੋਸ਼ਿਸ਼ ਕਰਨੀ ਹੈ ਵੀ ਜਿੰਨੀ ਕੋਈ ਹੈਲਪ ਹੋ ਸਕਦੀ ਹੈ ਕਰਦੇ ਹਾਂ। ਤੇ ਮੈਂ ਇਹਨਾਂ ਨੂੰ ਜੋ ਬੀਬੀ ਨਾਲ ਗੱਲ ਕੀਤੀ ਤੇ ਮੈਂ ਇਹਨੂੰ ਹਸਪੀਟਲ ਭੇਜ ਦਿੱਤਾ। ਹਸਪੀਟਲ ਵਾਲਿਆਂ ਨੇ ਦੋ ਦਿਨ ਬਾਅਦ ਟਾਈਮ ਦੇ ਦਿੱਤਾ, ਉਹਨਾਂ ਨੇ ਅੱਖਾਂ ਦਾ ਆਪਰੇਸ਼ਨ ਕਰ ਦਿੱਤਾ। ਤੇ ਪ੍ਰਮਾਤਮਾ ਨੇ ਇੰਨੀ ਕਿਰਪਾ ਕੀਤੀ ਆ ਕਿ ਆਪਰੇਸ਼ਨ ਹੋ ਗਿਆ। ਆਪਰੇਸ਼ਨ ਦੇ ਹੁੰਦਿਆਂ ਸਾਰ ਹੀ ਇਹ ਬੀਬੀ ਕਹਿੰਦੀ ਕਿ ਮੈਨੂੰ ਦਿਖਣਾ ਸ਼ੁਰੂ ਹੋ ਗਿਆ। ਔਰ ਮੈਂ ਲੱਖ ਲੱਖ ਸ਼ੁਕਰਾਨਾ ਉਸ ਪਰਮਾਤਮਾ ਦਾ ਜਿਨ੍ਹਾਂ ਨੇ ਇੰਨਾ ਸਭ ਕੁਛ ਜੋ ਕੁਛ ਵੀ ਇਹ ਘੁੰਮਣ ਘੇਰੀ ਸੀਗੀ, ਇਹ ਘੁੰਮਣ ਘੇਰੀ ਦੇ ਵਿੱਚ ਪਾ ਕੇ ਇਹ ਬੀਬੀ ਨੇ ਇੱਥੇ ਆ ਕੇ ਪਹਿਲਾਂ ਇਹ ਗੁਰਬਾਣੀ ਸੁਣੀ, ਚੁਪਹਿਰਾ ਸਾਹਿਬ ਕੱਟਿਆ, ਔਰ ਚੁਪਹਿਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੀ ਪਾਠ ਔਰ ਸੰਗਤਾਂ ਦੀ ਚਰਨ ਧੂੜੀ ਜਿਹੜੀ ਇਹਨੂੰ ਮਿਲੀ ਹੈ ਨਾ, ਇਹ ਉਹਦੀ ਬਦੌਲਤ ਹੀ ਇਹ ਬੀਬੀ ਦੇ ਉੱਤੇ ਐਸਾ ਅਸਰ ਹੋਇਆ ਕਿ ਜਿਹੜੀ ਵੱਡੀ ਬਿਮਾਰੀ ਸੀ ਉਹ ਇੱਕ ਛੋਟੀ ਜਿਹੀ ਐਵੇਂ ਤਿਣਕਾ ਮਾਤਰ ਰਹਿ ਗਈ। ਤੇ ਜਿਹੜੀ ਅੱਖਾਂ ਦੀ ਲਾਈਟ ਇੱਕ ਬਹਾਨਾ ਬਣਿਆ ਵਾ, ਅਸੀਂ ਤੁਸੀਂ ਵਿੱਚ ਆਉਣਾ ਇੱਕ ਬਹਾਨਾ ਬਣਿਆ ਵਾ। ਇਹ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਜਿਨ੍ਹਾਂ ਨੇ ਐਡੀ ਵੱਡੀ ਬਖਸ਼ਿਸ਼ ਕਰਕੇ ਇਸ ਭੈਣ ਦੀ ਜਿਹੜੀ ਲਾਈਟ ਵਾਪਸ ਲਿਆਂਦੀ ਆ। ਤੇ ਉਹਦੇ ਨਾਲ ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਵੀ ਸਾਡਾ ਜਿਹੜਾ ਵਾ ਇਹ ਅੱਖਾਂ ਦਾ ਨਜ਼ਰੀਆ, ਦੇਖਣ ਦੀ ਤਾਕਤ ਜਿਹੜੀ ਆ, ਜੋ ਵੀ ਆਪ ਸਮਾਜ ਵੱਲ ਵੇਖਦੇ ਆ ਉਸੇ ਤਰ੍ਹਾਂ ਬੰਦੇ ਦਾ ਨਜ਼ਰੀਆ ਬਣ ਜਾਂਦਾ। ਇਹ ਹੁਣ ਭੈਣ ਜਿਹੜੀ ਆ ਆਪਣੀ ਅੱਖਾਂ ਨਾਲ ਜੋ ਸਮਾਜ ਵਿੱਚ ਆਪਣਾ ਬਣਾਉਣਾ ਚਾਹੁੰਦੀ, ਚਿੱਤਰ ਬਣਾਉਣਾ ਚਾਹੁੰਦੇ ਆ, ਉਹਦੇ ਵੱਲ ਵੇਖ ਕੇ ਇਹ ਆਪਣਾ ਨਵਾਂ ਜੀਵਨ ਬਸਰ ਕਰਨਗੇ।
ਦਲਜੀਤ ਵੀਰ ਜੀ, ਇਸ ਪਰਿਵਾਰ ਬਾਰੇ ਜ਼ਰੂਰ ਜਾਣਨਾ ਚਾਹੁੰਦੇ, ਕੀ ਹਾਲਾਤ ਸੀ ਪਰਿਵਾਰ ਦੇ ਤੇ ਪਰਿਵਾਰ ਦੇ ਬਾਰੇ ਕਿੱਥੋਂ ਦੇ ਰਹਿਣ ਵਾਲਾ ਹੈ ਪਰਿਵਾਰ ਤੇ ਕੀ ਹਾਲਾਤ ਨੇ ਇਸ ਦੇ?
ਇਹ ਜੀ ਪਰਿਵਾਰ ਜਿਹੜਾ ਇਹ ਇਲਾਹਾਬਾਦ ਤੋਂ ਰਹਿਣ ਵਾਲਾ ਸੀ। ਇਹ ਜਿਹੜਾ ਇਹਦਾ ਘਰ ਵਾਲਾ ਮਹੇਸ਼ ਹੈ, ਇਹ ਇੱਥੇ ਮਜ਼ਦੂਰੀ ਕਰਦਾ ਸੀਗਾ ਤੇ ਪਿਛਲੇ ਡੇਢ ਦੋ ਸਾਲ ਤੋਂ ਇਹ ਇਹਦੀ ਜਿਹੜੀ ਅੱਖਾਂ ਦੀ ਲਾਈਟ ਸੀ ਮੈਡੀਸਿਨ ਕੋਲ ਲੈ ਗਈ ਇਹ ਜੀ, ਤੇ ਮੈਡੀਸਿਨ ਲੈਣ ਕਰਕੇ ਉਹ ਰਿਐਕਸ਼ਨ ਹੋਇਆ ਗਾ ਤੇ ਅੱਖਾਂ ਦੀ ਲਾਈਟ ਚਲੀ ਗਈ। ਤੇ ਇਹ ਬੰਦਾ ਜਿਹੜਾ ਸੀ ਇਹ ਕਦੀ ਇਲਾਹਾਬਾਦ ਜਾਂਦਾ ਸੀ, ਕਦੀ ਇੱਥੇ ਆਉਂਦਾ ਸੀ, ਨਾ ਇਹਦਾ ਕੰਮ 'ਚ ਧਿਆਨ ਸੀ ਨਾ ਉੱਥੇ, ਉਹਦੀ ਉਹਦੀ ਪਰਵਰਿਸ਼ ਕਰਨ ਵਾਲਾ, ਸਾਂਭਣ ਸੰਭਾਲ ਵਾਲਾ ਕੋਈ ਨਹੀਂ ਸੀ ਹੈਗਾ। ਫਿਰ ਇਹਨੂੰ ਇੱਥੇ ਲੈ ਆਇਆ ਤੇ ਇੱਥੇ ਆ ਕੇ ਸੰਗਤਾਂ ਦੀ ਇਹਦੀ ਫਰਿਆਦ ਨੇੜੇ ਹੋ ਕੇ ਸੁਣੀ। ਇਹ ਬੰਦੇ ਜਿਹੜੇ ਸੀ ਉਹ ਪੈਸੇ ਇਕੱਠੇ ਕਰਨ ਫਿਰਦੇ ਵੀ ਅਸੀਂ ਇਹਦਾ ਇਲਾਜ ਕਰਾਉਂਦੇ ਆ, ਤੇ ਉਹ ਜਦੋਂ ਸਰਦਾਰ ਭਜਨ ਸਿੰਘ ਨੇ ਮੇਰੇ ਕੰਨ 'ਚ ਗੱਲ ਪਾਈ ਤੇ ਅਸੀਂ ਇਹਦਾ ਅੱਖਾਂ ਦਾ ਆਪਰੇਸ਼ਨ ਕਰਾਤਾ। ਇਹ ਬੰਦੇ ਜਿਹੜੇ ਆ ਇਹ ਇੱਥੇ ਸ਼ਹੀਦਾਂ ਸਾਹਿਬ, ਇਹਨਾਂ ਜਿਹੜੇ ਲਵਲੀ ਟਰਾਂਸਪੋਰਟ ਆ, ਇਹਦੇ ਬਾਹਰ ਹੀ ਜਿਹੜੇ ਆ ਉਹ ਡੇਰੇ ਤੇ ਮਤਲਬ ਕਿ ਰਹਿ ਰਹੇ, ਘਰ ਬਾਰ ਕੋਈ ਨਹੀਂ ਹੈਗਾ ਜੀ।
ਤਾਂ ਦੋਸਤੋ, ਹਮੇਸ਼ਾ ਹੀ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਤਾਂ ਪੰਜਾਬ ਪੁਲਿਸ ਨੇ ਸਾਡੇ ਮਨਾਂ ਦੇ ਵਿੱਚ ਵਿਚਾਰਧਾਰਾ ਬਣੀ ਹੋਈ ਹੈ ਪੰਜਾਬ ਪੁਲਿਸ ਬਹੁਤ ਮਾੜੀ ਹੈ। ਮਾੜੀ ਪੰਜਾਬ ਪੁਲਿਸ ਉਹਨਾਂ ਵਾਸਤੇ ਆ, ਉਹਨਾਂ ਅਨਸਰਾਂ ਵਾਸਤੇ ਨੇ ਜਿਹੜੇ ਮਾੜੇ ਹੁੰਦੇ ਨੇ। ਤਾਂ ਪੰਜਾਬ ਪੁਲਿਸ ਦੀ ਇਹ ਜਿਹੜੀ ਤਸਵੀਰ ਹੈ, ਇਹ ਵੀ ਬਹੁਤ ਪਿਆਰੀ ਹੈ, ਕਿਉਂਕਿ ਜਿੱਥੇ ਪੰਜਾਬ ਪੁਲਿਸ ਨੂੰ ਅਸੀਂ ਮਾੜਾ ਭਲਾ ਆਂਦੇ ਨੇ, ਉੱਥੇ ਹੀ ਇਹ ਤਾਰੀਫ ਵੀ ਬਣਦੀ ਹੈ ਕਿ ਦਲਜੀਤ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦੇ ਰਹੇ ਨੇ ਤੇ ਸਭ ਤੋਂ ਵੱਡਾ ਇਨਸਾਨੀਅਤ ਦਾ ਫਰਜ਼ ਵੀ ਨਿਭਾਇਆ। ਜਿਸ ਭੈਣ ਨੂੰ ਨਜ਼ਰ ਨਹੀਂ ਸੀ ਆਉਂਦਾ, ਉਸ ਦੀ ਰੋਸ਼ਨੀ ਵਾਪਸ ਆਈ ਹੈ, ਉਸ ਨੂੰ ਨਵਾਂ ਜੀਵਨ ਦਿੱਤਾ ਹੈ ਦਲਜੀਤ ਭਾਜੀ ਨੇ, ਕਿਉਂਕਿ ਇੱਕ ਸਹਾਰਾ ਬਣੇ ਨੇ, ਜਰੀਆ ਬਣੇ ਨੇ। ਚਾਹੇ ਇਹ ਦੁਆਵਾਂ ਨੇ, ਅਸੀਸਾਂ ਨੇ, ਪਰ ਇਸ ਪ੍ਰਵਾਸੀ ਵੀਰ ਵਾਸਤੇ ਹੁਣ ਜਿਹੜਾ ਉਸ ਦੀ ਨਜ਼ਰ ਵਾਪਸ ਆਈ ਹੈ ਤਾਂ ਦਲਜੀਤ ਵੀਰ ਜੀ ਦਾ ਵੱਡਾ ਉਪਰਾਲਾ ਹੈ। ਦਲਜੀਤ ਵੀਰ ਜੀ, ਮੈਂ ਦੇਖ ਰਿਹਾ ਬੜੇ ਤੁਸੀਂ ਜਦੋਂ ਉਸ ਰੋਡ ਤੋਂ ਇੱਧਰ ਨੂੰ ਆ ਰਹੇ ਸੀ ਤਾਂ ਜਿੱਥੇ ਅਸੀਂ ਧਿਆਨ ਨਾਲ ਤੁਹਾਨੂੰ ਦੇਖ ਰਹੇ ਸੀ, ਆਮ ਜਨਤਾ ਵੀ ਬਹੁਤ ਤਾਰੀਫਾਂ ਕਰ ਰਹੀ ਸੀ ਤੁਹਾਡੀਆਂ ਕਿ ਯਾਰ ਪੰਜਾਬ ਪੁਲਿਸ ਦਾ ਇਹੋ ਜਿਹਾ ਚਿਹਰਾ ਵੀ ਹੈ ਕਿ ਅੱਜ ਉਸ ਭੈਣ ਨੂੰ, ਜਿਸ ਭੈਣ ਨੂੰ ਨਜ਼ਰ ਨਹੀਂ ਆ ਰਿਹਾ, ਉਸ ਨੂੰ ਰੋਡ ਤੋਂ ਆਪਰੇਟ ਕਰਾ ਕੇ ਤੁਸੀਂ ਇੱਧਰ ਲਿਆ ਰਹੇ ਹੋ, ਹੱਥ ਦੇ ਵਿੱਚ ਮਠਿਆਈ ਦਾ ਡੱਬਾ ਵੀ ਫੜਿਆ ਹੋਇਆ। ਕਿਵੇਂ ਦੇਖਦੇ ਇਸ ਚੀਜ਼ ਨੂੰ?
ਤੇ ਜੀ ਇਹ ਸ਼ੁਕਰਾਨਾ ਗੁਰੂ ਰਾਮਦਾਸ ਜੀ ਦਾ, ਜਿਨੇ ਸਾਨੂੰ ਇਹ ਅੰਮ੍ਰਿਤਸਰ ਦੀ ਨਗਰੀ ਵਿੱਚ ਇੱਕ ਇਹੋ ਜਿਹੀ ਸੇਵਾ ਬਖਸ਼ੀ ਆ ਕਿ ਜਿਹੜੀ ਮਨੁੱਖਤਾ ਦੀ ਸੇਵਾ ਗਿਣੀ ਜਾਂਦੀ ਆ, ਉਹਨੂੰ ਆਪਾਂ ਇਹ ਕੀਤੀ ਆ। ਤੇ ਇੱਥੇ ਪ੍ਰਮਾਤਮਾ ਦਾ ਸ਼ੁਕਰਾਨਾ ਲੱਖ ਲੱਖ, ਜਿਹੜੇ ਕਿ ਸਾਨੂੰ ਬਾਰ-ਬਾਰ ਇਹ ਸੇਵਾਵਾਂ ਦੇ ਰਹੇ ਨੇ। ਸੇਵਾਵਾਂ ਤੇ ਉਹ ਕਿਸੇ ਕੋਲੋਂ ਵੀ ਲੈ ਸਕਦਾ, ਲੇਕਿਨ ਸਾਨੂੰ ਸੇਵਾਵਾਂ ਦੇ ਰਹੇ ਆ ਤੇ ਅਸੀਂ ਆਪਣੇ ਆਪ ਨੂੰ ਉਹ ਭਾਗਾਂ ਵਾਲੇ ਸਮਝਦੇ ਹਾਂ ਕਿ ਪ੍ਰਮਾਤਮਾ ਸਾਨੂੰ ਤੰਦਰੁਸਤੀ ਬਖਸ਼ੀ, ਅਸੀਂ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹੀਏ ਤੇ ਲੋਕਾਂ ਦੇ ਮਨਾਂ ਦੇ ਵਿੱਚ ਜਿਹੜਾ ਅਕਸ਼ ਪੁਲਿਸ ਦੇ ਪ੍ਰਤੀ ਆ ਨਜ਼ਰੀਆ ਵਾ ਉਹਨੂੰ ਚੇਂਜ ਕਰ ਸਕੀਏ, ਲੋਕਾਂ ਦੇ ਮਨਾਂ ਵਿੱਚ ਜਿਹੜੀ ਇਹ ਕਿ ਗਲਤ ਭਾਵਨਾਵਾਂ ਜਾਂ ਦੂਰੀਆਂ ਵਾ ਉਹਨੂੰ ਘਟਾ ਸਕੀਏ, ਲੋਕਾਂ ਦੇ ਮਨਾਂ ਦੇ ਵਿੱਚ ਜਿਹੜੀ ਇਹ ਇਹੋ ਜਿਹੇ ਕੋਈ ਸਬੰਧ ਹੈ ਪੁਲਿਸ ਦੇ ਤੇ ਪਬਲਿਕ ਦੇ ਸਬੰਧ ਆ ਉਹਨਾਂ ਨੂੰ ਸੁਧਾਰ ਲਿਆ ਸਕੀਏ। ਤੇ ਕਿਤੇ ਨਾ ਕਿਤੇ ਸਾਡਾ ਜਿਹੜੀ ਨੇੜਤਾ ਥੋੜ੍ਹੇ ਪਿਛਲੇ ਟਾਈਮ 'ਚ ਹੋਈ ਆ ਤੇ ਮੈਂ ਜਿਹੜੀ ਨੇੜਤਾ ਹੋਰ ਵਧਾਉਣੀ ਚਾਹੁੰਦਾ, ਇਹ ਕਿਸੇ ਨਾ ਕਿਸੇ ਜਿਸ ਤਰ੍ਹਾਂ ਪਰਮਾਤਮਾ ਮੈਨੂੰ ਮਨੁੱਖਤਾ ਦੇ ਇਹ ਕੰਮ ਕਾਰ ਦਿੱਤੇ, ਸੇਵਾ ਦਿੱਤੀ ਆ, ਇਹ ਸੇਵਾ ਪਰਮਾਤਮਾ ਮੈਨੂੰ ਦੇਈ ਜਾਵੇ ਤੇ ਇਸੇ ਤਰ੍ਹਾਂ ਮੈਂ ਸੇਵਾਵਾਂ ਕਰਦਾ ਜਾਵਾਂ ਤੇ ਲੋਕਾਂ ਦਾ ਸਾਥ ਵੀ ਮੈਨੂੰ ਮਿਲਦਾ ਜਾਂ ਲੋਕਾਂ ਦੀਆਂ ਦੁਆਵਾਂ ਮਿਲਦੀਆਂ ਜਾਂਦੀਆਂ।
ਦਲਜੀਤ ਭਾਜੀ, ਜਦੋਂ ਸਵੇਰੇ ਡਿਊਟੀ ਤੇ ਜਾਂਦੇ ਹੋ ਤਾਂ ਸਭ ਤੋਂ ਪਹਿਲਾਂ ਮਨ ਦੇ ਵਿੱਚ ਦੋ ਤਰ੍ਹਾਂ ਦੇ ਵਿਚਾਰ ਆਉਂਦੇ ਹੋਣੇ ਤੁਹਾਡੇ ਕਿ ਅੱਜ ਸੇਵਾ ਵੀ ਜ਼ਰੂਰੀ ਹੈ ਤੇ ਡਿਊਟੀ ਵੀ ਜ਼ਰੂਰੀ ਹੈ। ਕੀ ਸੋਚਦੇ ਹੋ ਜਦੋਂ ਤਿਆਰ ਹੁੰਦੇ ਹੋ ਅਤੇ ਡਿਊਟੀ ਤੇ ਜਾਂਦੇ ਹੋ?
ਵੇਖੋ ਜੀ, ਮੈਂ ਕਦੀ ਵੀ ਪਹਿਲਾਂ ਪਹਿਲਾਂ ਮੇਰੇ ਦਿਮਾਗ 'ਚ ਹੁੰਦਾ ਸੀਗਾ ਕੁਛ ਇਹੋ ਜਿਹੀ ਵੀ ਸੇਵਾਵਾਂ ਸੇਵਾ ਵਾਸਤੇ ਜਾਣਾ। ਹੁਣ ਅਸੀਂ ਇਹ ਸੋਚਦੇ ਹਾਂ ਵੀ ਸੇਵਾ ਕੋਈ ਜ਼ਰੂਰੀ ਨਹੀਂ ਕਿ ਵੀ ਆਪਾਂ ਕਿਸੇ ਜਾ ਕੇ ਜੂਠੇ ਭਾਂਡੇ ਮਾਂਜਣੇ ਆ ਜਾਂ ਕਿਸੇ ਵੇਲੇ ਜਾ ਕੇ ਆਪਾਂ ਵੀ ਕੋਈ ਝਾੜੂ ਮਾਰਨਾ। ਸੇਵਾ ਤੁਸੀਂ ਕਿਸੇ ਮਨ ਦੇ ਨਾਲ ਵੀ ਕਰ ਸਕਦੇ ਹੋ। ਤੁਸੀਂ ਕਿਸੇ ਨੂੰ ਗਰੀਬ ਨੂੰ ਫੜ ਕੇ ਆ ਕੋਈ ਬਜ਼ੁਰਗ ਆ, ਉਹਨੂੰ ਸੜਕ ਕ੍ਰਾਸ ਕਰਾ ਦਿਓ, ਉਹ ਵੀ ਇੱਕ ਸੇਵਾ। ਕਿਸੇ ਨੂੰ ਤੁਸੀਂ ਰਸਤਾ ਜਿਹੜਾ ਵਾ ਉਹ ਭਟਕ ਗਿਆ, ਉਹਨੂੰ ਰਸਤਾ ਦੱਸ ਦਿਓ, ਉਹ ਵੀ ਇੱਕ ਸੇਵਾ। ਕਿਸੇ ਨੂੰ ਤੁਸੀਂ ਹੌਰਨ ਨਾ ਵਜਾ ਕੇ, ਗੱਡੀ ਸਹੀ ਜਗ੍ਹਾ ਲਗਾ ਕੇ, ਗੱਡੀ ਦੀ ਸਪੀਡ ਲਿਮਿਟ ਵਿੱਚ ਰੱਖ ਕੇ ਜਿਹੜਾ ਤੁਸੀਂ, ਉਹ ਵੀ ਸੇਵਾ। ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜੀਆਂ ਸੇਵਾਵਾਂ ਦੀ ਗਿਣਤੀ ਵਿੱਚ ਆਉਂਦੀਆਂ ਉਹ ਸੇਵਾਵਾਂ। ਸੇਵਾਵਾਂ ਤੁਸੀਂ ਮਨੁੱਖਤਾ ਦੀ ਭਲਾਈ ਵਾਸਤੇ ਕੁਝ ਵੀ ਕਰ ਸਕਦੇ ਹੋ, ਜਿਹੜੀ ਤੁਹਾਨੂੰ ਸਮਝ ਲੱਗਦੀ ਹੋਵੇ ਕਿ ਸੇਵਾ। ਸੇਵਾ ਦਾ ਮਤਲਬ ਇਹ ਨਹੀਂ ਹੁੰਦਾ ਕਿ ਅਸੀਂ ਮਤਲਬ ਕਿ ਜਿਹੜੀ ਆ ਕੋਈ ਘਰ ਪ੍ਰਾਹੁਣੇ ਆਏ ਆ ਤੇ ਉਹਨਾਂ ਨੂੰ ਘਰ ਸੱਦ ਕੇ ਤੇ ਉਹਨਾਂ ਨੂੰ ਉਹਨਾਂ ਦੀ ਆਓ ਭਗਤ ਕਰਦੀ, ਉਹ ਸੇਵਾ। ਸੇਵਾ ਉਹ ਹੁੰਦੀ ਹੈ ਜਿਹੜੀ ਮਨੁੱਖਤਾ ਦੀ ਭਲਾਈ ਵਾਸਤੇ ਕੀਤੀ ਜਾਵੇ ਤੇ ਜਿਹੜੀ ਪਰਮਾਤਮਾ ਦੀ ਹਜ਼ੂਰੀ ਵਿੱਚ ਮਨਜ਼ੂਰ ਹੋਵੇ, ਉਹ ਸੇਵਾਵਾਂ ਅਖਵਾਈਆਂ ਜਾਂਦੀਆਂ। ਕਹਿੰਦੇ ਨੰਗੇ ਨੂੰ ਕੱਪੜਾ, ਪਿਆਸੇ ਨੂੰ ਪਾਣੀ ਤੇ ਭੁੱਖੇ ਨੂੰ ਅੰਨ, ਇਹ ਸੇਵਾਵਾਂ ਜਿਹੜੀਆਂ, ਇਹ ਲੰਗਰ ਦਾਨ ਜਿਹੜਾ ਇਹ ਮੰਨਿਆ ਗਿਆ, ਨਾ ਕਿ ਅਸੀਂ ਰੱਜਿਆਂ ਨੂੰ ਹੋਰ ਜਾ ਰਹੇ ਹਾਂ ਤੇ ਜਿਹੜੇ ਅਸੀਂ ਸੰਗਮਰਮਰ ਲਾ ਰਹੇ ਹਾਂ, ਸੋਨਾ ਚੜਾ ਰਹੇ ਹਾਂ, ਉਹਦੇ ਨਾਲੋਂ ਤੁਸੀਂ ਆਪਣੇ ਪਿੰਡ ਦੇ ਨੇੜੇ ਜਿਹੜੇ ਆ ਇੱਕ ਦੋ ਬੱਚਿਆਂ ਦੀ ਸੇਵਾ ਲੈ ਲਓ, ਕਿਸੇ ਨੂੰ ਨਸ਼ਾ ਛਡਾ ਦਿਓ, ਕਿਸੇ ਨੇ ਸਕੂਲ 'ਚ ਐਡਮਿਸ਼ਨ ਕਰਵਾ ਦਿਓ, ਤੇ ਇਹ ਵੀ ਸੇਵਾ ਵਾ। ਸੇਵਾ ਗਿਣਤੀ ਕਰਨ ਲੱਗੀ ਹੈ ਤੇ ਤੁਹਾਡੇ ਗਿਣਤੀ ਇਹ ਮੁੱਕਣੀ ਨਹੀਂ, ਤੇ ਸੇਵਾ ਜਿਹੜੀ ਇਹ ਵੀ ਹੈਗੀ ਆ। ਜੇ ਤੁਸੀਂ ਗੁਰੂ ਘਰ ਆਉਂਦੇ ਆ ਤੇ ਪਹਿਲਾਂ ਆਪਣੇ ਮਾਂ ਪਿਓ ਦੇ ਚਰਨ ਜਿਹੜੇ ਸਪਰਸ਼ ਕਰਕੇ ਆਓ, ਤੇ ਇਹ ਵੀ ਸੇਵਾ।
ਜ਼ਰੂਰ ਜੀ, ਪੰਜਾਬ ਪੁਲਿਸ ਦੇ ਵਿੱਚ ਬਹੁਤ ਹੀ ਵਿਰਲੇ ਇਹੋ ਜਿਹੇ ਜਵਾਨ ਨੇ ਜਿਹੜੇ ਡਿਊਟੀ ਦੇ ਨਾਲ ਨਾਲ ਸਮਾਜ ਸੇਵੀ ਨੂੰ ਵੀ ਪਹਿਲ ਦਿੰਦੇ ਨੇ। ਤਾਂ ਦਲਜੀਤ ਵੀਰ ਜੀ ਨੇ ਹਮੇਸ਼ਾ ਹੀ ਬਹੁਤ ਇਹੋ ਜਿਹੇ ਉਪਰਾਲੇ ਕੀਤੇ ਨੇ ਜਿਨ੍ਹਾਂ ਨਾਲ ਉਹਨਾਂ ਦੀਆਂ ਤਾਰੀਫਾਂ ਹੁੰਦੀਆਂ ਨੇ। ਚਾਹੇ ਮਹਾਮਾਰੀ ਦਾ ਉਹ ਸਮਾਂ ਸੀ, ਤਾਂ ਚਾਹੇ ਆਨੰਦ ਚਾਰਜ ਹੋਵੇ ਕਿਸੇ ਧੀ ਦਾ, ਤਾਂ ਦਲਜੀਤ ਭਾਜੀ ਹਮੇਸ਼ਾ ਹੀ ਰੱਬ ਜਿਹਾ ਫਰਿਸ਼ਤਾ ਬਣ ਜਾਂਦੇ ਨੇ ਤੇ ਉਸ ਪਰਿਵਾਰ, ਲੋੜਵੰਦ ਪਰਿਵਾਰ ਦੀ ਬਾਂਹ ਫੜਦੇ ਨੇ। ਤਾਂ ਬੱਚਿਆਂ ਦੇ ਵਿੱਚ ਵੀ ਦਲਜੀਤ ਭਾਜੀ ਬਹੁਤ ਪਿਆਰੇ ਨੇ, ਬੱਚੇ ਵੀ ਬਹੁਤ ਪਿਆਰ ਦਿੰਦੇ ਨੇ। ਜਿੱਥੇ ਬੱਚੇ ਪਿਆਰ ਦਿੰਦੇ ਨੇ, ਉੱਥੇ ਫਿਲਮੀ ਸਟਾਰ ਵੀ ਦਲਜੀਤ ਵੀਰ ਜੀ ਨੂੰ ਬਹੁਤ ਪਿਆਰ ਦਿੰਦੇ ਨੇ, ਬਹੁਤ ਸਰਾਹਨਾ ਕਰਦੇ ਨੇ ਇਹਨਾਂ ਦੀ ਸੇਵਾ ਦੀ, ਤੇ ਸੇਵਾ ਦੀ ਸਰਾਹਨਾ ਹੋਣੀ ਬਣਦੀ ਹੈ ਜੋ ਇਸ ਵਰਦੀ ਦਾ ਮਾਣ ਪੂਰੀ ਤਰ੍ਹਾਂ ਰੱਖਦੇ ਪਏ ਨੇ। ਜੇ ਇਹ ਵਰਦੀ ਇਹਨਾਂ ਦੇ ਮੋਢੇ ਤੇ ਸੱਜੀ ਹੋਈ ਹੈ ਤਾਂ ਇਸ ਦਾ ਪੂਰਾ ਇਨਸਾਨੀਅਤ ਦਾ ਫਰਜ਼ ਵੀ ਨਿਭਾ ਰਹੇ ਨੇ। ਇਹ ਵਰਦੀ ਆਮ ਜਨਤਾ ਦੀ ਸੇਵਾ ਵਾਸਤੇ ਬਣੀ ਹੋਈ ਹੈ, ਤਾਂ ਉਸ ਨੂੰ ਇਹ ਪੂਰੀ ਤਰ੍ਹਾਂ ਪ੍ਰਤੀ ਆਪਣੀ ਤਨਦੇਹੀ ਨਾਲ ਨਿਭਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ DGP ਸਾਹਿਬ ਵੱਲੋਂ ਵੀ ਇਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਂਦਾ ਹੈ। ਇਹਨਾਂ ਦੀਆਂ ਬਹੁਤ ਸਾਰੀਆਂ ਵੀਡੀਓ ਫੋਟੋਆਂ ਜਿਹੜੀਆਂ ਨੇ DGP ਸਾਹਿਬ ਆਪਣੇ ਪੇਜ ਤੇ ਪਾਉਂਦੇ ਨੇ, ਤੇ ਅੰਮ੍ਰਿਤਸਰ ਦੇ ਜਿਹੜੇ ਸੀਪੀ ਸਾਹਿਬ ਨੇ ਸਾਡੇ ਭੁੱਲਰ ਸਾਹਿਬ ਜੀ, ਉਹ ਵੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦਿੰਦੇ ਨੇ ਅਤੇ ਇਹਨਾਂ ਨੂੰ ਹਮੇਸ਼ਾ ਇਹਨਾਂ ਦੀਆਂ ਵੀਡੀਓ ਜਿਹੜੀਆਂ ਨੇ ਆਪਣੇ ਪੇਜ ਤੇ ਪਾਉਂਦੇ ਨੇ, ਤਾਂ ਇਹਨਾਂ ਦਾ ਬਣਦਾ ਮਾਨ ਸਨਮਾਨ ਵੀ ਦਿੰਦੇ ਨੇ। ਤਾਂ ਦਲਜੀਤ ਵੀਰ ਜੀ, ਕਿਵੇਂ ਦੇਖਦੇ ਹੋ ਕਿੰਨਾ ਕੁ ਸਾਥ ਮਿਲਦਾ ਹੈ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਦਾ, ਕਿਉਂਕਿ ਵੱਡੇ ਅਫਸਰਾਂ ਤੋਂ ਬਿਨਾਂ ਇਹ ਸੇਵਾ ਨਿਭਾਉਣੀ ਆਸਾਨ ਨਹੀਂ ਹੈ, ਕਿੰਨਾ ਕੁ ਸਾਥ ਮਿਲਦਾ?
ਵੇਖੋ ਜੀ, ਬਹੁਤ ਕਿਰਪਾ ਗੁਰੂ ਰਾਮਦਾਸ ਦੀ, ਜਿਨ੍ਹਾਂ ਦੀ ਬਦੌਲਤ ਮੈਂ ਜਦੋਂ ਵੀ ਮੇਰੀ ਪੋਸਟਿੰਗਾਂ ਜਾਂ ਪ੍ਰਮੋਸ਼ਨਾਂ ਹੋਈਆਂ, ਉਹ ਪ੍ਰਮੋਸ਼ਨਾਂ ਜਿਹੜੀਆਂ ਗੁਰੂ ਰਾਮਦਾਸ ਦੀ ਨਗਰੀ ਤੇ ਉਹਦੇ ਘਰ ਵਿੱਚ ਹੋਈਆਂ। ਜਦੋਂ ਮੈਂ ਉੱਥੇ ਗਲਿਆਰੇ ਚੌਂਕੀ ਲੱਗਾ ਸੀਗਾ, ਮੇਰੀ ਜਿਹੜੀ ਪਹਿਲੀ ਪ੍ਰਮੋਸ਼ਨ ਸੀ ਵੀ ਉਹ ਦੋ ਹਜ਼ਾਰ ਸਤਾਰਾਂ 'ਚ, ਉਹ ਵੀ ਮੈਂ ਉਦੋਂ ਗੁਰੂ ਰਾਮਦਾਸ ਦੇ ਘਰ ਉੱਥੇ ਦਰਬਾਰ ਸਾਹਿਬ ਸੇਵਾ ਸੀਗੀ।
ਉਦੋਂ ਪ੍ਰਮੋਸ਼ਨ ਹੋਈ, ਜਦੋਂ ਦੋ ਹਜ਼ਾਰ ਬਾਈ 'ਚ ਲੱਗਾ ਤਾਂ ਵੀ ਪ੍ਰਮੋਸ਼ਨ ਉੱਥੇ ਹੋਈ। ਤੇ ਇਹ ਸ਼ੁਕਰਾਨਾ ਲੱਖ ਲੱਖ ਉਸ ਪਰਮਾਤਮਾ ਦਾ। ਅਸੀਂ ਸੋਚਦੇ ਕਿ ਸਾਡੀ ਇੱਥੋਂ ਪੋਸਟਿੰਗ ਹੋ ਗਈ ਹੈ, ਸਾਡੀ ਪ੍ਰਮੋਸ਼ਨ ਹੋ ਗਈ ਆ ਤੇ ਅਸੀਂ ਦੂਰ ਚੱਲ ਜਾਵਾਂਗੇ, ਪਰ ਪਰਮਾਤਮਾ ਨੇ ਇਹ ਕਿਹਾ ਵੀ ਤੂੰ ਜਿੱਥੇ ਮਰਜ਼ੀ ਚੱਲ ਜਾ, ਆਸ਼ੀਰਵਾਦ ਤਾਂ ਤੇਰੇ ਨਾਲ ਰਹੇਗਾ ਤੇ ਤੂੰ ਇਹੋ ਹੀ ਸੇਵਾਵਾਂ ਜਾ ਕੇ ਉੱਥੇ ਨਿਭਾਉਣੀਆਂ। ਤੇ ਉਹਦੀ ਬਦੌਲਤ ਜਿੱਦਾਂ ਅਸੀਂ ਕਿ DGP ਸਾਹਿਬ ਕੋਲ ਬੈਠੇ ਸੀ, DGP ਸਾਹਿਬ ਕਹਿੰਦੇ ਵੀ ਦਲਜੀਤ ਸਿੰਘ ਕੋਈ ਚੰਗੀ ਸੇਵਾ ਵਾ ਜਿਹੜੀ ਤੈਨੂੰ ਸਾਡੇ ਕੋਲ ਬਿਠਾਈ ਆ ਜਾਂ ਸਾਡੇ ਕੋਲ ਪ੍ਰਮੋਸ਼ਨ ਦਵਾ ਰਿਹਾ, ਤੇ ਇਹ ਵੀ ਕੋਈ ਚੰਗੀ ਸੇਵਾ ਵਾ, ਤੇਰੇ ਚੰਗੇ ਕਰਮ ਆ ਜਿਹਦੇ ਬਦੌਲਤ ਤੂੰ ਅੱਜ ਇੱਥੇ ਪਹੁੰਚਿਆ ਵਾ। ਤੇ ਮੈਂ ਕਹਿੰਦਾ ਕਿ ਜਿਸ ਤਰ੍ਹਾਂ DGP ਸਾਹਿਬ ਮੈਨੂੰ ਮਾਣ ਸਤਿਕਾਰ ਕਰਦੇ ਨੇ, ਇਸੇ ਤਰ੍ਹਾਂ ਸਾਡੇ ਮਾਨਯੋਗ ਸਰਦਾਰ ਭੁੱਲਰ ਸਾਹਿਬ, ਗੁਰਪ੍ਰੀਤ ਸਿੰਘ ਜੀ ਭੁੱਲਰ ਜਿਹੜੇ ਆ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ, ਇਹ ਵੀ ਸਾਨੂੰ ਬੜਾ ਮਾਣ ਸਤਿਕਾਰ ਦਿੰਦੇ ਨੇ। ਔਰ ਮੈਂ ਇਹ ਇਹ ਵੇਖਦਾ ਕਿ ਸਾਡੇ ਸੀ ਪੀ ਅੰਮ੍ਰਿਤਸਰ ਪੇਜ ਦੇ ਉੱਤੇ ਵੀ, DGP ਸਾਹਿਬ ਦੇ ਪੇਜ 'ਤੇ ਵੀ ਮੇਰੀਆਂ ਵੀਡੀਓ ਪੋਸਟਾਂ ਪੈਂਦੀਆਂ। ਕਿਉਂ? ਕਿਉਂਕਿ ਲੋਕਾਂ ਨੂੰ ਇਹ ਚੀਜ਼ਾਂ ਚੰਗੀਆਂ ਲੱਗਦੀਆਂ। ਜਿਹੜੀ ਇਨਸਾਨੀਅਤ ਦੀ ਸੇਵਾ, ਮਨੁੱਖਤਾ ਦੀ ਸੇਵਾ, ਉਹੋ ਹੀ ਸੇਵਾ ਗਿਣੀ ਜਾਂਦੀ ਆ। ਤੇ ਸੇਵਾਵਾਂ ਵੀ ਉਹ ਆ ਜਿਹੜੀਆਂ ਕੋਈ ਅਲੱਗ ਕਰੋ ਆਪਣੇ ਵਾਸਤੇ ਤੇ ਹਰੇਕ ਕੋਈ ਕਰਦਾ, ਕਿਸੇ ਦੂਸਰੇ ਵਾਸਤੇ ਕਰੋ ਤੇ ਸੇਵਾ ਉਹ ਗਿਣੀ ਜਾਂਦੀ ਆ। ਤੇ ਇਹੋ ਜਿਹੀਆਂ ਸੇਵਾਵਾਂ ਜਿਹੜੀਆਂ ਨਾ ਉਹ ਹਰੇਕ ਬੰਦੇ ਨੂੰ ਚੰਗੀਆਂ ਲੱਗਦੀਆਂ। ਸਾਨੂੰ ਮਹਿਕਮੇ ਵੱਲੋਂ, ਡਿਪਾਰਟਮੈਂਟ ਵੱਲੋਂ, ਸਾਡੇ ਆਫੀਸਰ ਸਾਹਿਬਾਨ ਵੱਲੋਂ ਬੜਾ ਸਤਿਕਾਰ ਮਿਲਦਾ। ਉਹਦੀ ਬਦੌਲਤ ਹੀ ਮੈਂ ਅੱਜ ਇਹ ਜਿਹੜੀਆਂ ਸੇਵਾਵਾਂ ਨਿਭਾ ਰਿਹਾ ਵਾਂ। ਜੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਘਰ ਸੁੱਖ ਵਸੇ ਦਾ ਮਤਲਬ ਇਹ ਆ ਕਿ ਜੇ ਮੇਰਾ ਅੰਦਰ ਹੀ ਚੈਨ ਨਹੀਂ ਹੋਊਗਾ, ਮੇਰੇ ਉੱਤੇ ਆਸ਼ੀਰਵਾਦ ਨਹੀਂ ਹੋਊਗਾ, ਕਿਸੇ ਦਾ ਥਾਪੜਾ ਨਹੀਂ ਹੋਊਗਾ, ਤੇ ਮੈਂ ਸੇਵਾਵਾਂ ਨਹੀਂ ਕਰ ਸਕਦਾ। ਤੇ ਇਹ ਮੈਂ ਉਹਨਾਂ ਦਾ ਸ਼ੁਕਰਾਨਾ ਮਹਿਕਮੇ ਦਾ ਵੀ ਜਿਹੜਾ ਮੈਨੂੰ ਇਹੋ ਜਿਹੀ ਸੇਵਾ ਕਰਨ ਦਾ ਵਿੱਚੋਂ ਟਾਈਮ ਵੀ ਦੇ ਦਿੰਦਾ। ਤੇ ਮੇਰੀ ਇਹ ਕੋਸ਼ਿਸ਼ ਵੀ ਹੁੰਦੀ ਆ ਕਿ ਮੈਂ ਜਿਹੜੀਆਂ ਸੇਵਾਵਾਂ ਵਾਂ ਇਹ ਵਰਦੀ ਪਾ ਕੇ ਕਰਾਂ, ਤਾਂ ਜੋ ਲੋਕਾਂ ਦੇ ਮਨਾਂ ਵਿੱਚ ਜਿਹੜੀਆਂ ਦੂਰੀਆਂ ਬਣੀਆਂ ਉਹਨਾਂ ਨੂੰ ਘਟਾਇਆ ਜਾ ਸਕੇ। ਤੇ ਇਹ ਜਿਹੜੀਆਂ ਸੇਵਾਵਾਂ ਵਾ ਲੋਕਾਂ ਦੇ ਮਨਾਂ ਵਿੱਚ ਜਿਹੜਾ ਪੁਲਿਸ ਦਾ ਅਕਸ ਬਣ ਚੁੱਕਾ, ਉਹਨੂੰ ਮੈਂ ਥੋੜ੍ਹਾ ਜਿਹਾ ਹੋਰ ਪਾਸੇ ਲਿਜਾਣਾ ਚਾਹੁੰਦਾ।
ਨਹੀਂ, ਤੁਹਾਡੀਆਂ ਇਹਨਾਂ ਸੇਵਾਵਾਂ ਨੂੰ ਦੇਖਦੇ ਹੋਏ ਨੇੜਤਾ ਬਹੁਤ ਵੱਧ ਰਹੀ ਹੈ ਪੰਜਾਬ ਪੁਲਿਸ ਦੇ ਵਿੱਚ ਤੇ ਆਮ ਜਨਤਾ ਦੇ ਵਿੱਚ, ਕਿਉਂ ਆਮ ਜਨਤਾ ਹੁਣ ਜਿੱਥੇ ਸਮਾਜ ਸੇਵੀ ਵੀਰਾਂ ਨੂੰ ਪਹਿਲ ਦੇ ਆਧਾਰ ਤੇ ਬੁਲਾਉਂਦੀ ਹੈ, ਉੱਥੇ ਤੁਹਾਡੇ ਜਿਹੇ ਨੌ ਵੀਰ ਨੇ ਜਿਨ੍ਹਾਂ ਨੂੰ ਫੋਨ ਲਾਇਆ ਜਾਂਦਾ ਕਿ ਦਲਜੀਤ ਭਾਜੀ ਨੂੰ ਬੁਲਾ ਲਓ, ਜੇ ਤੁਹਾਨੂੰ ਲੋੜਵੰਦ ਹੈ, ਕਿਸੇ ਪਰਿਵਾਰ ਨੂੰ ਲੋੜ ਹੈ ਤਾਂ ਉਹ ਬਾਂਹ ਜ਼ਰੂਰ ਫੜਨਗੇ। ਤਾਂ ਬਹੁਤ ਵਧੀਆ ਉਪਰਾਲਾ ਹੈ ਕਿ ਪੰਜਾਬ ਪੁਲਿਸ ਦਾ ਇਹੋ ਜਿਹਾ ਰੂਪ ਵੀ ਦੇਖਣ ਨੂੰ ਮਿਲ ਰਿਹਾ ਹੈ। ਤੇ ਔਨ on air ਇਹਦਾ ਅਦਾਰਾ ਵੀ ਤੁਹਾਡਾ ਧੰਨਵਾਦੀ ਹੈ, ਕਿਉਂਕਿ ਇਹੋ ਜਿਹੀਆਂ ਤਸਵੀਰਾਂ ਸਾਨੂੰ ਆਪ ਨੂੰ ਜਦੋਂ ਅਸੀਂ ਚੈਨਲ ਤੇ ਚਲਾਉਂਦੇ ਹਾਂ ਤਾਂ ਮਨ ਨੂੰ ਜ਼ਰੂਰ, ਰੂਹ ਨੂੰ ਚੈਨ ਮਿਲਦਾ ਹੈ। ਤਾਂ ਮੈਨੂੰ ਇਹ ਦੱਸੋ, ਤੁਹਾਡੀ ਰੂਹ ਨੂੰ ਕਿੰਨਾ ਚੈਨ ਮਿਲਦਾ ਜਦੋਂ ਇਸ ਤਰ੍ਹਾਂ ਦੇ ਪਰਿਵਾਰਾਂ ਦੀ ਬਾਂਹ ਫੜਦੇ ਹੋ, ਉਹਨਾਂ ਦੀ ਲੋੜ ਵੇਲੇ ਹਮੇਸ਼ਾ ਹਾਜ਼ਰ ਹੁੰਦੇ ਹੋ, ਰੂਹ ਨੂੰ ਕਿੰਨਾ ਚੈਨ ਮਿਲਦਾ?
ਵੇਖੋ ਜੀ, on air ਟੀਵੀ ਨੇ ਵੀ ਮੇਰਾ ਕਾਫੀ ਕਾਫੀ ਚੈਨਲਾਂ 'ਤੇ ਮੇਰੀ ਇਹ ਵੀਡੀਓ ਚਲਾਈਆਂ ਵਾ। ਔਰ ਖਾਸ ਕਰਕੇ ਮੈਂ ਇਹ ਕਹਿੰਦਾ ਕਿ ਜੇ ਅੱਜ ਤੁਸੀਂ ਵੇਖੋ ਹਰਭਜਨ ਸਿੰਘ ਦੇ ਮਨ ਵਿੱਚ ਇਹ ਖਿਆਲਾਤ ਕਿਉਂ ਆਏ? ਖਿਆਲਾਤ ਤਾਂ ਆਏ ਕਿ ਤੁਹਾਡੇ ਚੈਨਲ ਨੇ ਇਹ ਚੀਜ਼ਾਂ ਲੋਕਾਂ ਤੱਕ ਪੇਸ਼ ਕੀਤੀਆਂ, ਲੋਕਾਂ ਦੇ ਮਨਾਂ ਵਿੱਚ ਇਹ ਬਣ ਗਿਆ ਕਿ ਦਲਜੀਤ ਸਿੰਘ ਆ ਸੇਵਾਵਾਂ ਕਰ ਰਿਹਾ ਤੇ ਸੇਵਾਵਾਂ ਕਰਾ ਰਿਹਾ ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਕਰਵਾ ਰਹੇ, ਤੇ ਉਹ ਉਹਨਾਂ ਦੀ ਬਦੌਲਤ ਹੀ ਇਹ ਜਿਹੜਾ ਨਾਮ ਇਹਨਾਂ ਦੇ ਆਇਆ ਵੀ ਆਪਾਂ ਕਰਨ ਤੋਂ ਪਹਿਲਾਂ ਦਲਜੀਤ ਸਿੰਘ ਨੂੰ ਯਾਦ ਕਰੀਏ, ਕਿਉਂਕਿ ਬਾਬਾ ਜੀ ਨੇ ਇਹ ਸੇਵਾਵਾਂ ਜਿਹੜੀਆਂ ਝੋਲੀ 'ਚ ਪਾਈਆਂ ਤੇ ਅਸੀਂ ਸੇਵਾਵਾਂ ਜਿਹੜੀਆਂ ਉਹ ਮੱਥਾ ਟੇਕ ਕੇ ਉਹਨੂੰ ਨਮਸਕਾਰ ਕਰਕੇ ਆਪਣੀ ਝੋਲੀ 'ਚ ਪਾਉਂਦੇ ਹਾਂ ਤੇ ਅਸੀਂ ਕਹਿੰਦੇ ਹਾਂ ਕਿ ਧੰਨਵਾਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਤੁਹਾਡਾ ਸ਼ੁਕਰਾਨਾ ਵਾ ਜਿਨ੍ਹਾਂ ਨੇ ਤੁਸੀਂ ਭਜਨ ਸਿੰਘ ਵਰਗੇ ਬੰਦਿਆਂ ਕੋਲ ਮੈਨੂੰ ਫੋਨ ਕਰਾਇਆ ਤੇ ਜਿਨ੍ਹਾਂ ਦੀ ਬਦੌਲਤ ਮੈਂ ਭੈਣ ਦੀਆਂ ਅੱਖਾਂ ਦੀ ਜੋਤ ਦਾ ਮੈਂ ਕਾਰਨ ਬਣਿਆ। ਤੇ ਇਹ ਕਿਰਪਾ ਉਸ ਦਾਤੇ ਦੀ ਆ ਜਿਹਦੀ ਬਦੌਲਤ ਅਸੀਂ ਅੱਜ ਜਿਹੜੀਆਂ ਸੇਵਾਵਾਂ ਕਰ ਰਹੇ ਹਾਂ, ਤੇ ਇਹ ਇਹ ਜਿਹੜੀਆਂ ਸੇਵਾਵਾਂ ਇਸੇ ਤਰ੍ਹਾਂ ਪਰਮਾਤਮਾ ਸਾਡੇ ਕੋਲ ਤੰਦਰੁਸਤੀ ਬਖਸ਼ੇ ਤੇ ਅਸੀਂ ਸੇਵਾਵਾਂ ਕਰਦੇ ਰਹੀਏ, ਰਿਟਾਇਰ ਹੋਣ ਤੋਂ ਬਾਅਦ 'ਚ ਵੀ ਇਹ ਸੇਵਾਵਾਂ ਕਰਦੇ ਰਹੀਏ। ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਜੇ ਮਨੁੱਖਤਾ ਦੀ ਸੇਵਾ ਨਾ ਉਹ ਇਸੇ ਤਰ੍ਹਾਂ ਕੀਤੀ ਜਾ ਸਕਦੀ ਹੈ। ਕਿਸੇ ਦੇ ਆਪਣੇ ਸਹਿਜ ਵਿੱਚ ਰਹੋ, ਆਪਣੇ ਅਨੁਸ਼ਾਸਨ ਵਿੱਚ ਰਹੋ, ਕਿਸੇ ਨੂੰ ਰਸਤਾ ਦੇਣ ਦੀ ਆਦਤ ਪਾ ਲਓ। ਜੇ ਰਸਤਾ ਦੇਣ ਦੀ ਆਦਤ ਪੈ ਗਈ, ਤੁਹਾਡੇ ਅੱਸੀ ਪਰਸੈਂਟ ਝਗੜੇ ਖਤਮ ਹੋ ਜਾਣੇ ਆ। ਜਿਸ ਦਿਨ ਤੁਹਾਨੂੰ
ਤਾਂ ਜ਼ਰੂਰ ਜੀ, ਇਹ ਤਸਵੀਰਾਂ ਬਹੁਤ ਹੀ ਪਿਆਰੀਆਂ ਨੇ, ਮਨ ਨੂੰ ਮੋਹਣ ਵਾਲੀਆਂ ਨੇ। ਤਾਂ ਪੰਜਾਬ ਪੁਲਿਸ ਦਾ ਇਹ ਚਿਹਰਾ ਜ਼ਰੂਰ ਤਾਰੀਫੇ ਕਾਬਲ ਹੈ। ਇਸ ਪੰਜਾਬ ਪੁਲਿਸ ਦੇ ਇਸ ਚਿਹਰੇ ਦੀ ਬਹੁਤ ਤਾਰੀਫ ਹੋਣੀ ਬਣਦੀ ਵੀ ਹੈ। ਤਾਂ ਜਿਹੜਾ ਰਾਹ ਦੱਸਦਾ ਆਂਦੇ ਉਹ ਵੀ ਪੁੰਨ ਦਾ ਜ਼ਰੂਰ ਭਾਗੀਦਾਰੀ ਹੈ। ਤੇ ਸਰਦਾਰ ਹਰਭਜਨ ਸਿੰਘ ਜੀ ਐਸਆਈ ਨੇ, ਤਾਂ ਇਹ ਵੀ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਨਿਭਾ ਰਹੇ ਨੇ। ਤਾਂ ਰਸਤਾ ਦੱਸਣ ਵਾਲੇ ਅਸਲੀ ਇਨਸਾਨ ਇਹੀ ਨੇ। ਇਹਨਾਂ ਨੇ ਹੀ ਦਲਜੀਤ ਭਾਜੀ ਤਾਈਂ ਇਸ ਪਰਿਵਾਰ ਨੂੰ ਮਿਲਾਇਆ। ਤਾਂ ਦਲਜੀਤ ਭਾਜੀ ਨੇ ਇਸ ਨੇਤਰਹੀਣ ਨੇਤਰਹੀਣ ਭੈਣ ਦੀ ਬਾਂਹ ਫੜੀ ਅਤੇ ਉਸ ਨੂੰ ਜ਼ਰੂਰ ਰੋਸ਼ਨੀ ਵਾਪਸ ਆਈ ਹੈ। ਤਾਂ ਹਰਭਜਨ ਭਾਜੀ, ਤੁਸੀਂ ਵੀ ਵਧਾਈ ਦੇ ਪਾਤਰ ਹੋ, ਤੁਸੀਂ ਬੜੀ ਵੱਡੀ ਸੇਵਾ ਲਈ ਹੈ, ਕਿਉਂਕਿ ਜਿਸ ਨੂੰ ਨਜ਼ਰ ਨਹੀਂ ਸੀ ਆਉਂਦਾ ਉਸ ਨੂੰ ਨਜ਼ਰ ਆਉਣਾ ਸ਼ੁਰੂ ਹੋ ਗਿਆ। ਤਾਂ ਇਹ ਸਿਰਫ ਸਿਰਫ ਤੁਹਾਡੀ ਬਦੌਲਤ ਹੈ ਕਿ ਉਸ ਭੈਣ ਦੀ ਰੋਸ਼ਨੀ ਵਾਪਸ ਆਈ ਹੈ। ਤਾਂ ਕਿਵੇਂ ਦੇਖਦੇ ਹੋ, ਕਿਸ ਤਰ੍ਹਾਂ ਰਾਬਤਾ ਬਣਾਇਆ ਦਲਜੀਤ ਭਾਜੀ ਨਾਲ, ਕਿਵੇਂ ਮਨ ਦੇ ਵਿੱਚ ਵਿਚਾਰ ਆਇਆ? ਕਿਉਂਕਿ ਜ- ਡਾਕਟਰ ਤੋਂ ਲੈ ਕੇ ਜਾਣ ਦੀ ਬਜਾਏ ਤੁਸੀਂ ਦਲਜੀਤ ਭਾਜੀ ਨੂੰ ਫੋਨ ਲਾਇਆ ਤੇ ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਅਤੇ ਭੈਣ ਦੀ ਨੇ- ਨੇਤਰਹੀਣ ਭੈਣ ਦੀ ਰੋਸ਼ਨੀ ਵਾਪਸ।
ਮੈਂ ਸਰ ਦੋ ਤਿੰਨ ਵਾਰੀ ਨਾ ਐਂ ਦੀ ਲੰਘਿਆ ਹਾਂ, ਮੇਰੀ ਸ਼ਹੀਦਾਂ ਸਾਹਿਬ ਮੇਨ ਗੇਟ ਤੇ ਡਿਊਟੀ ਹੈ। ਮੈਂ ਇਹਨਾਂ ਨੂੰ ਬੈਠਿਆ ਵੇਂਹਦਾ ਹਾਂ, ਮੈਂ ਆਪ ਇੱਕੋ ਸੂਟ ਇਹ ਪਾ ਛੱਡਦੀ ਹੈ ਰੋਜ਼। ਤੇ ਮੈਂ ਕਦੀ ਐ ਨੂੰ ਗਿਆ, ਕਦੇ ਗਿਆ। ਇੱਕ ਦਿਨ ਮੈਂ ਉਹ ਉੱਥੋਂ ਕੁਦਰਤੀ ਧਿਆਨ ਪੈ ਗਿਆ ਜਿੱਥੇ ਪਰਚੀਆਂ ਕੱਟਦੇ ਕਾਰਾਂ ਦੀਆਂ, ਉੱਥੋਂ ਮੈਂ ਸਿੱਧਾ ਆਇਆ ਜੀ ਲਵਲੀ ਭਾਜੀ ਕੋਲ ਆਇਆ ਜੀ। ਮੈਂ ਲਵਲੀ ਭਾਜੀ ਨੂੰ ਆਣ ਕੇ ਆਖਿਆ, ਮੈਂ ਕਿਹਾ ਭਾਜੀ ਆਹ ਜਿਹੜੀ ਬੀਬੀ ਆ ਇਹ ਕਾਹਦਾ ਕਰਕੇ ਬੈਠੀ ਇੱਥੇ? ਹੂੰ ਮੈਂ ਤਾਂ ਕਿਹਾ ਵੀ ਜਾਂ ਕੋਈ ਛੱਡ ਨਾ ਗਿਆ ਹੋਵੇ। ਤੇ ਆਂਦਾ ਵੀ ਇਹ ਇਲਾਹਾਬਾਦ ਤੋਂ ਆਈਆਂ ਵਾ ਤੇ ਇਹਨਾਂ ਦੀ ਨਾ ਨਿਗਾਹ ਘਟ ਗਈ, ਨਿਗਾਹ ਨਹੀਂ ਆ ਪੂਰੀ, ਤੇ ਇਹਨਾਂ ਪ੍ਰਸ਼ਨ ਪ੍ਰਸ਼ਨ ਕਰਾਇਆ ਸੀ ਤੇ ਉਹ ਦਵਾਈਆਂ ਖਾਣ ਖਾਣ ਇਹਦੀ ਨਿਗਾਹ ਜਿਹੜੀ ਆ ਖਤਮ ਹੋ ਗਈ ਆ। ਤੇ ਲਵਲੀ ਭਾਜੀ ਕਹਿੰਦਾ ਵੀ ਅਸੀਂ ਪੈਸੇ ਇਕੱਠੇ ਕਰਨ ਲੱਗੇ ਆ ਤੇ ਪੈਸੇ ਇਕੱਠੇ ਕਰਕੇ ਨਾ ਤੇ ਇਹਦੇ ਟੈਸਟ ਕਰਾ ਕੇ ਤੇ ਇਹਦੀ ਇਲਾਜ ਕਰਾਵਾਂਗੇ। ਤੇ ਮੇਰੇ ਮਨ 'ਚ ਵੀ ਆ ਗਿਆ, ਮੈਂ ਕਿਹਾ ਚੱਲ ਮੇਰੇ ਕੋਲ ਵੀ ਲੈ ਲਿਓ। ਇੰਨੀ ਇਹ ਗੱਲ ਕਰਦਾ ਕਰਦਾ ਮੈਂ ਕਿਹਾ ਤੁਸੀਂ ਰਹਿਣ ਦਿਓ। ਹੂੰ ਮੈਂ ਸਾਡੇ ਮਹਿਕਮੇ ਸਬ ਇੰਸਪੈਕਟਰ ਸਰਦਾਰ ਦਲਜੀਤ ਸਿੰਘ ਆ ਜੀ, ਉਹ ਮੈਂ ਇਹ ਕੰਮ ਕਰਾਉਂਦੇ ਆ। ਹੂੰ ਉਹ ਕੀਤਾ ਜੀ। ਮੈਂ ਇਹਨਾਂ ਨੂੰ ਫੋਨ ਮਾਰਿਆ, ਇਹ ਕਹਿੰਦੇ ਤੁਸੀਂ ਕਿੱਥੇ ਜੇ? ਮੈਂ ਮੈਂ ਲਵਲੀ ਟਰਾਂਸਪੋਰਟ ਦੇ। ਕਹਿੰਦੇ ਮੈਂ ਸ਼ਹੀਦਾਂ ਸਾਹਿਬ ਹੀ ਆ। ਇਹ ਪੰਜ ਮਿੰਟ ਨਹੀਂ ਲੱਗਦੇ ਇੱਥੇ ਆ ਗਏ। ਇਹਨੇ ਆਣ ਕੇ ਭੈਣ ਨਾਲ ਗੱਲਬਾਤ ਕੀਤੀ, ਇਹਨੇ ਆਖਿਆ ਵੀ ਕੋਈ ਟੈਸਟ ਕਰਾਉਣੀ ਉੱਥੇ ਟੈਸਟ ਕਰਾਓ ਜਾ ਕੇ ਤੇ ਉੱਥੇ ਹੀ ਤੁਸੀਂ ਆਪਣਾ ਹਿਸਾਬ ਕਿਤਾਬ ਕਰਾਓ ਜਾ ਕੇ।
ਸਰਦਾਰ ਹਰਭਜਨ ਸਿੰਘ ਜੀ, ਦਲਜੀਤ ਭਾਜੀ ਦਾ ਮਨ ਦੇ ਵਿੱਚ ਨਾ ਹੀ ਕਿਉਂ ਵਿਚਾਰ ਆਇਆ? ਕਿਉਂਕਿ ਹੋਰ ਵੀ ਬੜੇ ਸਮਾਜ ਸੇਵੀ ਵੀਰ ਵੀ ਨੇ, ਸਾਡੀ ਐਨ ਜੀ ਓ ਬਹੁਤ ਚੱਲਦੀਆਂ ਨੇ, ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਦੀਆਂ ਨੇ। ਤੁਹਾਡੇ ਜ਼ਿਹਨ ਦੇ ਵਿੱਚ ਦਲਜੀਤ ਵੀਰ ਜੀ ਦਾ ਨਾਮ ਹੀ ਕਿਉਂ ਆਇਆ?
ਇਹ ਕਰਦੇ ਰਹੇ ਜੀ, ਮੈਨੂੰ ਪਤਾ ਸੀ ਵੀ ਅੱਗੇ ਵੀ ਇਹਨਾਂ ਕਈ ਕੀਤੇ ਪ੍ਰਸ਼ਨ ਕਰਾਏ ਆ, ਕਿਸੇ ਨੂੰ ਜੁੱਤੀ ਲੈ ਤੀ, ਕਿਸੇ ਨੂੰ ਬੂਟ ਲੈ ਤੇ, ਕਿਸੇ ਨੂੰ ਕੱਪੜੇ ਲੈ ਤੇ, ਕਿਸੇ ਨੂੰ ਗਿਰੀਆਂ ਖਵਾਤੀਆਂ।
ਹੈਂ ਬੱਚਿਆਂ ਨੂੰ ਇਹਨੂੰ ਹੈਲਮਟ ਦੇ ਦਿੱਤੇ। ਤੇ ਮੇਰੇ ਇਹਨਾਂ ਗੱਲਾਂ ਤੋਂ ਵਿਚਾਰ ਫਿਰ ਮੈਨੂੰ ਪਤਾ ਇਹ ਇਹ ਕੰਮ ਕਰਦੇ ਦਲਜੀਤ ਸਿੰਘ ਕਰ ਸਕਦਾ ਜੀ। ਹੈਂ ਫਿਰ ਇਹਨਾਂ ਨੂੰ ਫੋਨ ਮਾਰਿਆ, ਇਹ ਤਾਂ ਦੋ ਮਿੰਟ ਨਹੀਂ ਲੱਗੇ, ਪੰਜ ਮਿੰਟਾਂ 'ਚ ਇੱਥੇ ਆ ਗਏ ਆ।
ਹਰਭਜਨ ਵੀਰ ਜੀ, ਦਲਜੀਤ ਜਿਹੇ ਦਲਜੀਤ ਭਾਜੀ ਜਿਹੇ ਬਹੁਤ ਸਾਰੇ ਇਹੋ ਜਿਹੇ ਇਨਸਾਨ ਨੇ ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਪੁਲਿਸ ਦਾ ਨਾਮ ਬੜਾ ਰੋਸ਼ਨ ਹੁੰਦਾ, ਬੜੀਆਂ ਵਧਾਈ ਦੇ ਪਾਤਰ ਬਣਦੇ ਨੇ। ਤਾਂ ਕਿੰਨਾ ਕੁ ਮਾਣ ਹੁੰਦਾ ਜਦੋਂ ਇਸ ਤਰ੍ਹਾਂ ਦੀਆਂ ਵੀਡੀਓ ਨੂੰ ਵੀ ਪਿਆਰ ਮਿਲਦਾ ਤੇ ਤੁਹਾਡੀ ਸਲਾਹਨਾ ਹੁੰਦੀ ਹੈ, ਤੁਹਾਡੀਆਂ ਤਾਰੀਫਾਂ ਹੁੰਦੀਆਂ ਨੇ ਜੇ ਪੰਜਾਬ ਪੁਲਿਸ ਦੇ ਉਹ ਜਵਾਨ ਨੇ ਜਿਹੜੇ ਹਮੇਸ਼ਾ ਹੀ ਲੋੜਵੰਦ ਪਰਿਵਾਰਾਂ ਦੀ ਬਾਂਹ ਫੜਦੇ ਨੇ।
ਮੈਂ ਨਾ ਜੀ ਬਹੁਤ ਵਧੀਆ ਜੀ, ਬਹੁਤ ਵਧੀਆ, ਜਿਹੜੇ ਕੰਮ ਕਰਦੇ ਇਹਦੇ ਨਾਲ ਦਾ ਕੋਈ ਕੰਮ ਹੀ ਨਹੀਂ ਕਰ ਸਕਦਾ ਜੀ। ਠੀਕ ਹੈ ਜੀ।
ਅੱਜ ਮਠਿਆਈ ਵੀ ਵੰਡਤੀ ਸਾਡੇ ਦਲਜੀਤ ਭਾਜੀ ਨੇ, ਜਿੱਥੇ ਭੈਣ ਦੀ ਰੋਸ਼ਨੀ ਵਾਪਸ ਆਈ ਅੱਖਾਂ ਦੀ, ਤਾਂ ਨਾਲ ਦੀ ਨਾਲ ਮਠਿਆਈ ਦੇ ਡੱਬੇ ਵੰਡਤੇ ਨੇ ਕਿ ਆਮ ਜਨਤਾ ਨੂੰ ਦੱਸਿਆ ਜ਼ਰੂਰ ਹੈ ਕਿ ਇਸ ਭੈਣ, ਨੇਤਰਹੀਣ ਭੈਣ ਸੀ ਸਾਡੀ, ਉਹਦੀ ਰੋਸ਼ਨੀ ਵਾਪਸ ਆਈ ਹੈ। ਤਾਂ ਵੱਡਾ ਉਪਰਾਲਾ ਹੈ ਜਿੱਥੇ ਰੋਸ਼ਨੀ ਵਾਪਸ ਆਈ ਹੈ, ਮਠਿਆਈ ਦੇ ਡੱਬੇ ਵੰਡੇ ਜਾਂਦੇ।
ਮੈਂ ਨਾ ਜੀ ਨਾਲ ਉਹ ਵੀ ਦੱਸੋ, ਉਹ ਵੀ ਛੱਡੋ ਤੁਸੀਂ, ਨਾਲ ਹੀ ਕਹਿ ਤਾ ਜੀ ਮੈਂ ਰੇਹੜੀ ਵੀ ਤਿਆਰ ਕਰਕੇ ਦਿੰਦਾ, ਮੈਂ ਰਾਸ਼ਨ ਪਾਣੀ ਵੀ ਇਹਨੂੰ ਪਾ ਕੇ ਦਿੰਦਾ ਮੈਂ, ਇਹ ਕੰਮ ਕਾਰ ਕਰਕੇ ਆਪਣੇ ਦੋਵੇਂ ਜੀ ਜਿਹੜਾ ਗੁਜ਼ਾਰਾ ਕਰਨਗੇ, ਆਪਣਾ ਪਾਸਪੋਰਟ ਕਰਨਗੇ, ਪਾਲਣਗੇ। ਹਾਂਜੀ, ਇਹਨਾਂ ਨਾਲ ਰੇਹੜੀ ਦਾ ਵੀ ਕਹਿ ਤਾ ਜੀ, ਮੈਂ ਰੇਹੜੀ ਵੀ ਤਿਆਰ ਕਰਕੇ ਦਿੰਦਾ, ਨਾਲ ਸੌਦਾ ਪੱਤਾ ਵੀ ਪਾ ਕੇ ਦਿੰਦਾ ਜੀ।
ਜ਼ਰੂਰ ਜੀ, ਇਹ ਪੰਜਾਬ ਪੁਲਿਸ ਦੇ ਸਾਡੇ ਉਹ ਸ਼ਾਨ ਨੇ, ਅੰਮ੍ਰਿਤਸਰ ਦੀ ਸ਼ਾਨ ਨੇ, ਜਿਨ੍ਹਾਂ ਦੀ ਬਦੌਲਤ ਅੱਜ ਪੰਜਾਬ ਪੁਲਿਸ ਦਾ ਨਾਮ ਰੋਸ਼ਨ ਹੋ ਰਿਹਾ। ਦਲਜੀਤ ਭਾਜੀ ਤੇ ਹਰਭਜਨ ਭਾਜੀ, ਹਰਭਜਨ ਵੀਰ ਜੀ ਨੇ ਉਪਰਾਲਾ ਕੀਤਾ ਤਾਂ ਇਸ ਭੈਣ ਨੂੰ ਨਜ਼ਰ ਆਉਣਾ ਸ਼ੁਰੂ ਹੋਇਆ, ਕਿਉਂਕਿ ਦਲਜੀਤ ਭਾਜੀ ਤਾਈਂ ਇਹ ਆਵਾਜ਼ ਪਹੁੰਚੀ। ਤਾਂ ਵਧੀਆ ਉਪਰਾਲਾ ਹੈ ਤੇ ਵਧੀਆ ਤਸਵੀਰਾਂ ਨੇ ਤੇ ਮਨ ਨੂੰ ਮੋਹਣ ਵਾਲੀਆਂ ਨੇ। ਤਾਂ ਹੋਰ ਵੀ ਵੀਰ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ, ਕਿਉਂਕਿ ਬਹੁਤ ਸਾਰੀਆਂ ਤਾਰੀਫਾਂ ਹੁੰਦੀਆਂ ਨੇ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਜਿਹਦੇ ਵਿੱਚ ਪੰਜਾਬ ਪੁਲਿਸ ਨੂੰ ਅਸੀਂ ਹਮੇਸ਼ਾ ਮਾੜਾ ਸਮਝਦੇ ਹਾਂ, ਪਰ ਇਹੋ ਜਿਹੀਆਂ ਵੀਡੀਓ ਜਦੋਂ ਵਾਇਰਲ ਹੁੰਦੀਆਂ ਨੇ ਤਾਂ ਉੱਥੇ ਹੀ ਇਹ ਵੀਡੀਓ ਵੀ ਜਿਹੜੀ ਹੈ ਵਾਇਰਲ ਹੋਣੀ ਬਣਦੀ ਹੈ, ਉਹ ਇਹਨਾਂ ਤਾਈਂ ਪਹੁੰਚਣੀ ਬਣਦੀ ਹੈ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਪੰਜਾਬੀਅਤ ਨਾਲ ਜੁੜੇ ਹੋਏ ਨੇ। ਤਾਂ ਹੁਣ ਯਾਰ ਅਦਾਰਾ ਹਮੇਸ਼ਾ ਹੀ ਇਹੋ ਜਿਹੀਆਂ ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਉਂਦਾ ਹੈ ਜਿਹੜੀਆਂ ਚੀਜ਼ਾਂ ਮਨ ਨੂੰ ਮੋਹਣ ਵਾਲੀਆਂ ਹੁੰਦੀਆਂ ਨੇ, ਜਾਂ ਕਿਸੇ ਲੋੜਵੰਦ ਭੈਣ ਨੂੰ ਜਾਂ ਭਰਾ ਨੂੰ ਲੋੜ ਹੁੰਦੀ ਹੈ ਤਾਂ ਅਸੀਂ ਉਸ ਤਾਈਂ ਪਹੁੰਚਦੇ ਹਾਂ। ਤਾਂ ਵੀਰ ਜੀ, ਕਿਵੇਂ ਦੇਖਦੇ ਹੋ ਇਸ ਪੰਜਾਬ ਪੁਲਿਸ ਦੇ ਉਪਰਾਲੇ ਨੂੰ? ਹਮੇਸ਼ਾ ਹੀ ਪੰਜਾਬ ਪੁਲਿਸ ਦੀਆਂ ਵੀਡੀਓ ਜ਼ਿਆਦਾਤਰ ਵਾਇਰਲ ਹੁੰਦੀਆਂ ਨੇ ਜਿਹੜੇ ਦਾਬੇ ਮਾਰਦੇ ਨੇ, ਡੰਡੇ ਮਾਰਦੇ ਨੇ, ਪਰ ਅੱਜ ਦਾ ਵਧੀਆ ਤਸਵੀਰ ਸਾਹਮਣੇ ਆਈ ਆ, ਉਹ ਵੀ ਸ਼ਹੀਦਾਂ ਸਾਹਿਬ ਦੇ ਬਾਹਰ ਦੀਆਂ, ਕਿ ਪੰਜਾਬ ਪੁਲਿਸ ਦਾ ਉਹ ਜਵਾਨ ਹੈ ਜਿਹੜਾ ਨੇਤਰ ਭੈਣ ਦੀ ਬਾਂਹ ਫੜ ਕੇ ਲੈ ਕੇ ਜਾਂਦਾ ਤੇ ਆਪਰੇਟ ਕਰਾਉਂਦਾ ਤੇ ਰੋਸ਼ਨੀ ਵਾਪਸ ਆਉਂਦੀ ਹੈ। ਕਿਵੇਂ ਦੇ?
ਸਭ ਤੋਂ ਪਹਿਲਾਂ ਤਾਂ ਮੈਂ ਅਸੀਂ ਇਹਨਾਂ ਨੂੰ ਦੇਖਿਆ, ਸਾਡੀ ਸ਼ੋਪ ਦੇ ਬਾਹਰ ਹੀ ਰਹਿੰਦੇ ਸੀਗੇ। ਅਸੀਂ ਇਹਨਾਂ ਦੋਵਾਂ ਨੂੰ ਜੀ ਕੱਪਲ ਨੂੰ ਦੇਖਿਆ ਕਿ ਇਹ ਦੋਵਾਂ ਦਾ ਬਹੁਤ ਹੀ ਔਖਾ ਸੀਗਾ। ਜਿਹੜਾ ਹਸਬੈਂਡ ਸੀਗਾ ਉਹ ਲੇਬਰ ਤੇ ਕੰਮ ਕਰਦਾ ਸੀਗਾ ਤੇ ਉਹ ਲੇਬਰ ਤੇ ਵੀ ਨਹੀਂ ਜਾ ਸਕਦਾ ਸੀਗਾ, ਤੇ ਉਹ ਸਾਰੀ ਦਿਹਾੜੀ ਆਪਣੀ ਵਾਈਫ ਦੇ ਨਾਲ ਰਹਿਣਾ, ਉਹਨੂੰ ਖਾਣਾ ਪਿਆਣਾ, ਵਾਸ਼ਰੂਮ, ਹਰੇਕ ਚੀਜ਼ ਉਹ ਖੁਦ ਕਰਦਾ ਸੀਗਾ, ਸਾਰੀ ਦਿਹਾੜੀ ਕੋਲ ਬੈਠਾ ਰਹਿੰਦਾ ਸੀਗਾ। ਚਲੋ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਹਰਭਜਨ ਸਿੰਘ ਜੀ ਮਿਲੇ, ਸਾਡੇ ਬਹੁਤ ਹੀ ਰਿਸਪੈਕਟਡ ਦਲਜੀਤ ਸਿੰਘ ਜੀ ਨਾਲ ਗੱਲਬਾਤ ਹੋਈ, ਜਿਨ੍ਹਾਂ ਨੇ ਅੱਗੇ ਹੋ ਕੇ ਸਾਰਾ ਕੰਮ ਆਪ ਵਿੱਚ ਖਲੋ ਕੇ ਕਰਵਾਇਆ ਤੇ ਇਹਨਾਂ ਨੂੰ ਨੇਤਰ ਦਾ ਨੇਤਰਾਂ ਨੂੰ ਨੇਤਰ ਮਿਲੇ ਇਹਨਾਂ ਨੂੰ ਕਿ ਜਿਹੜੇ ਪੂਰੀ ਦੁਨੀਆ ਹੁਣ ਦੇਖ ਸਕਦੇ ਆ। ਤੇ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੁੰਦਾ, ਕਿਉਂਕਿ ਕਈ ਵੀਡੀਓਜ਼ ਦੇਖਦੇ ਆ ਕਿ ਆਪਾਂ ਨੈਗੇਟਿਵਿਟੀ ਫੈਲਾ ਰਹੇ ਆ, ਇੱਕ ਪੱਖ ਦਿਖਾ ਰਹੇ, ਪੁਲਿਸ ਵਾਲਿਆਂ ਨੂੰ ਇੱਦਾਂ ਕਹਿ ਰਹੇ, ਉੱਦਾਂ ਕਹਿ ਰਹੇ, ਬਟ ਨਹੀਂ, ਅੱਜ ਦੀ ਜਨਰੇਸ਼ਨ ਇਹ ਚੀਜ਼ ਤੋਂ ਇੰਸਪਾਇਰ ਹੋਣੀ ਚਾਹੀਦੀ ਆ ਕਿ ਸਾਡੇ ਵਿੱਚ ਬਹੁਤ ਹੀ ਮਾਣ ਸਤਿਕਾਰਯੋਗ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਇੰਨਾ ਵੱਡਾ ਕੰਮ ਕੀਤਾ ਆ ਕਿ ਜੋ ਇੱਕ ਬਿਨਾਂ ਨੇਤਰ ਤੋਂ ਹੁਣ ਨੇਤਰ ਤੋਂ ਪੂਰੀ ਦੁਨੀਆ ਦੇਖ ਸਕਦੀ ਹੈ ਜੀ।
ਤੁਹਾਡੇ ਵੱਲੋਂ ਵੀ ਵੀਰਾਂ ਦਾ ਮਾਣ ਵਧਾਇਆ ਗਿਆ, ਮੈਂ ਦੇਖ ਰਿਹਾ ਸਨਮਾਨਿਤ ਕੀਤਾ ਤੁਸੀਂ ਸਰੋਪਿਆ ਸਾਹਿਬ ਪਾ ਕੇ, ਇਸ ਵੀਰਾਂ ਨੂੰ ਸਨਮਾਨਿਤ ਕਰੋਗੇ, ਵਧੀਆ ਉਪਰਾਲਾ ਹੈ, ਕਿਉਂਕਿ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ, ਸਨਮਾਨਿਤ ਕਰਨਾ ਵੀ ਚਾਹੀਦਾ ਹੈ, ਬਣਦੀਆਂ ਤਾਰੀਫਾਂ ਹੋਣੀਆਂ ਵੀ ਚਾਹੀਦੀਆਂ ਨੇ। ਕਦੀ ਸੋਚਿਆ ਸੀ ਕਿ ਪੰਜਾਬ ਪੁਲਿਸ ਦੀ ਇਹੋ ਜਿਹੀ ਤਸਵੀਰ ਵੀ ਦੇਖਣ ਨੂੰ ਮਿਲੇਗੀ?
ਨਹੀਂ ਨਹੀਂ, ਆਪਾਂ ਤਾਂ ਕਦੀ ਸੋਚਿਆ ਹੀ ਨਹੀਂ ਸੀਗਾ ਕਿ ਐਨ ਜੀ ਓਜ਼ ਦਾ ਹੀ ਨਾਂ ਸੁਣਿਆ ਸੀਗਾ, ਬਟ ਐਨ ਜੀ ਓਜ਼ ਦੇ ਪਿੱਛੇ ਇੱਕ ਇੰਨੇ ਹੀ ਸਾਡੇ ਰਿਸਪੈਕਟਡ ਦਲਜੀਤ ਸਿੰਘ ਜੀ, ਜਿਨ੍ਹਾਂ ਨੇ ਬਹੁਤ ਹੀ ਵੱਡਾ ਕੰਮ ਕੀਤਾ ਹੈ। ਨੇਤਰ ਦੇਣੇ ਸਭ ਤੋਂ ਵੱਡਾ ਦੁਨੀਆ ਦਾ ਸਭ ਤੋਂ ਵਧੀਆ ਕੰਮ ਆ। ਉਹ ਇੱਕ ਹਿਸਾਬ ਦੇ ਬਾਬਾ ਦੀਪ ਸਿੰਘ ਜੀ ਆਪ ਹੀ ਸਹਾਈ ਹੋਏ, ਅੰਗ ਸੰਗ ਸਹਾਈ ਹੋ ਕੇ ਉਹਨਾਂ ਨੇ ਇਹਨਾਂ ਦਾ ਕੰਮ ਕਰਵਾਇਆ ਜੀ।
ਦਲਜੀਤ ਵੀਰ ਜੀ, ਵੀਰ ਜੀ ਕਹਿ ਰਹੇ ਸੀ ਕਿ ਪਰਿਵਾਰ ਵਾਸਤੇ ਤੁਸੀਂ ਰੋਜੀ ਰੋਟੀ ਚਲਾਉਣ ਦਾ ਜੋ ਉਪਰਾਲਾ ਕਰਨ ਵਾਲੇ ਹੋ, ਕੀ ਸੱਚਾਈ ਹੈ?
ਅ, ਹਾਂਜੀ, ਮੈਂ ਜੀ ਇਹਨਾਂ ਨੂੰ ਕਿਹਾ ਕਿ ਜਿਸ ਤਰ੍ਹਾਂ ਕਿ ਦੋਨੋਂ ਮੀਆਂ ਬੀਵੀ ਪਹਿਲਾਂ ਤੇ ਇਹ ਸੀਗਾ ਉਹਦਾ ਸਹਾਰਾ ਬਣੇ ਹੋਏ ਸੀ, ਕੁਝ ਕੰਮ ਵੀ ਨਹੀਂ ਸੀ ਕਰ ਸਕਦੇ, ਲੇਕਿਨ ਉਹ ਬੀਬੀ ਵੀ ਬੜੀ ਹਿੰਮਤੀ ਆ, ਇਹ ਦੋਨੋਂ ਕੰਮਕਾਰ ਕਰ ਸਕਦੇ। ਇਹ ਕਹਿੰਦੇ ਚਾਹ ਪਾਣੀ ਦਾ ਪਰੌਂਠੇ ਦਾ ਮੈਂ ਕੰਮ ਕਰ ਲੈਂਦਾ, ਤੇ ਮੈਂ ਇਹ ਕੋਸ਼ਿਸ਼ ਕੀਤੀ ਕਿ ਮੈਂ ਤੁਹਾਨੂੰ ਇੱਕ ਰੇਹੜੀ ਬਣਾ ਦਿੰਦਾ, ਉਹਦੇ ਉੱਤੇ ਜੋ ਸਾਜੋ ਸਮਾਨ ਉਹ ਲੈ ਦਿੰਦੇ ਆ, ਤੁਸੀਂ ਆਪਣਾ ਰੋਜੀ ਰੋਟੀ ਚਲਾਓ ਤੇ ਆਪਣਾ ਜੀਵਨ ਜਿਹੜਾ ਵਧੀਆ ਬਸਰ ਕਰੋ। ਤੇ ਇਹ ਪਰਮਾਤਮਾ ਦੀ ਕਿਰਪਾ ਹੀ ਆ ਕਿ ਜਿਹੜੀ ਇਹ ਸ- ਸੰਗਤਾਂ ਵਾ ਉਹ ਇਹ ਸੇਵਾਵਾਂ ਜਿਹੜੀਆਂ ਨਿਭਾ ਦੇਣਗੀਆਂ ਤੇ ਆਪੇ ਇਹਨਾਂ ਦਾ ਰੋਜੀ ਰੋਟੀ ਚੱਲਦਾ ਜਾਏਗਾ ਤੇ ਇਹ ਆਪ ਹੀ ਖੁਸ਼ ਰਹਿਣਗੇ ਤੇ ਨਾਲ ਆਪਣੇ ਪਰਿਵਾਰ ਨੂੰ ਖੁਸ਼ ਰੱਖਣਗੇ।
ਬਹੁਤ ਬਹੁਤ ਧੰਨਵਾਦ ਜੀ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਸਾਹਿਬ ਦੀਆਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਬਹੁਤ ਵਧੀਆ ਤਸਵੀਰਾਂ ਨੇ। ਇਹ 'ਚ ਨੇਤਰਹੀਣ ਭੈਣ ਲਈ ਨਵੀਂ ਜੀਵਨ ਦਾਨ ਦਿੱਤਾ ਹੈ ਪੰਜਾਬ ਪੁਲਿਸ ਦੇ ਉਹਨਾਂ ਜਵਾਨਾਂ ਨੇ ਜਿਹੜੇ ਕਿ ਹਮੇਸ਼ਾ ਰੱਬ ਦਾ ਨਾਮ ਜਪਦੇ ਨੇ। ਤਾਂ ਸ਼ਹੀਦਾਂ ਸਾਹਿਬ ਜੀ ਦੇ ਆਉਂਦੇ ਸੀ ਤਾਂ ਪਤਾ ਚੱਲਿਆ ਕਿ ਨੇਤਰਹੀਣ ਭੈਣ ਇੱਥੇ ਬੈਠਦੀ ਹੈ, ਤਾਂ ਉਸ ਲਈ ਸਹਾਰਾ ਬਣੇ ਨੇ, ਉਸ ਲਈ ਉਮੀਦ ਬਣੇ ਨੇ। ਤਾਂ ਆਪਰੇਸ਼ਨ ਤੋਂ ਬਾਅਦ ਉਸ ਭੈਣ ਦੀ ਰੋਸ਼ਨੀ ਵਾਪਸ ਆਈ ਹੈ। ਤਾਂ ਜ਼ਰੂਰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਨੇ, ਇਹੋ ਜਿਹੀਆਂ ਤਸਵੀਰਾਂ ਸਾਹਮਣੇ ਆਉਣੀਆਂ ਚਾਹੀਦੀਆਂ ਨੇ, ਨੇੜਤਾ ਵਧਣੀ ਚਾਹੀਦੀ ਹੈ ਪੰਜਾਬ ਪੁਲਿਸ ਦੇ ਵਿੱਚ। ਤਾਂ ਬਖੂਬੀ ਜਿਹੜੇ ਰੋਲ ਅਦਾ ਨਿਭਾ ਰਹੇ ਨੇ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦਾ ਫਰਜ਼ ਨਿਭਾ ਰਹੇ ਨੇ। ਤਾਂ ਇਸ ਤਰ੍ਹਾਂ ਦੀਆਂ ਵੀਡੀਓ ਜਿਹੜੀਆਂ ਨੇ ਉਹਨਾਂ ਤਾਈਂ ਪਹੁੰਚਣੀਆਂ ਚਾਹੀਦੀਆਂ ਨੇ, ਜਿਹੜੇ ਪੰਜਾਬੀਅਤ ਨੂੰ ਪਿਆਰ ਕਰਦੇ ਨੇ, ਪੰਜਾਬ ਨੂੰ ਪਿਆਰ ਕਰਦੇ ਨੇ। ਤਾਂ ਲੋੜਵੰਦ ਪਰਿਵਾਰਾਂ ਲਈ ਸਹਾਰਾ ਜ਼ਰੂਰ ਬਣਨਾ ਚਾਹੀਦਾ, ਦੁਆਵਾਂ ਲੈਣੀਆਂ ਚਾਹੀਦੀਆਂ ਨੇ, ਦੁਆਵਾਂ ਨਹੀਂ ਲੈਣੀਆਂ ਚਾਹੀਦੀਆਂ। ਤਾਂ ਦਲਜੀਤ ਭਾਜੀ ਹਮੇਸ਼ਾ ਹੀ ਦੁਆਵਾਂ ਲੈਂਦੇ ਨੇ ਤੇ ਸਾਡੀਆਂ ਦੁਆਵਾਂ ਨੇ, on air ਅਦਾਰੇ ਦੀਆਂ ਦੁਆਵਾਂ ਨੇ ਇਹਨਾਂ ਦੇ ਨਾਲ, ਅਸੀਸਾਂ ਨੇ ਇਹਨਾਂ ਨੂੰ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਦੋਸਤ ਰਣਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ on air ਨਾਲ।